ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਮੱਧੇਪੁਰ। ਵੀਰ, ਮੈਂ ਪਹਿਲੀਆਂ ਵੀਡੀਓ 'ਚ ਵੀ ਜਿਵੇਂ ਬੋਲਦਾ ਨਾ ਵੀ ਨੀਲੇ ਰੰਗ ਹਨਾ, ਇੱਥੇ ਵੀਰ ਵੀ ਨੀਲੇ ਰੰਗ ਵਾਲੇ ਫੈਨ ਹੀ ਆ। ਤੇ ਇਹ ਵੀ ਜਿਹੜੇ ਦੂਜੇ ਵੀਰਾਂ ਨੂੰ ਮਿਲਣ ਦਾ ਸੁਭਾਅ ਇਹ ਵੀਰ ਕਰਕੇ ਹੋਇਆ, ਕਿਉਂਕਿ ਇਹ ਵੀਰਾ ਤੇ ਉਹ ਵੀਰਾ ਪਹਿਲਾਂ ਮਿਲੇ ਆਪਾਂ ਨੂੰ ਉੱਥੇ ਬਿੱਟੂ ਭਾ ਕੋਲੇ, ਤੇ ਅੱਜ ਆਪਾਂ ਵੀਰਾਂ ਕੋਲੇ ਆਏ ਆ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ।
ਕਾਇਮ ਸਿਹਤਾਂ ਸਾਰੇ, ਚੜ੍ਹਦੀ ਕਲਾ। ਮੈਕ ਲੱਗੇ ਵਾਲੇ ਬੰਦੇ ਨੂੰ ਬੋਲਣਾ ਔਖਾ, ਵੇਖੀ ਇਹਦੇ ਤੋਂ ਨਹੀਂ ਬੋਲਿਆ ਜਾਂਦਾ ਵਾ, ਬਾਕੀ ਸਾਰੇ ਬੋਲੀ ਜਾਂਦੇ ਆ।
ਬੰਦੂਕ ਟੰਗੀ ਹੋਈ ਆ ਮੋਢੇ ਤੇ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਹਾਲੈਂਡ ਆਪਣੇ ਕੋਲ ਸਭ ਤੋਂ ਪਹਿਲਾਂ ਟਰੈਕਟਰ ਕਿਹੜਾ ਸੀਗਾ?
ਭਾਜੀ, ਆਪਣੇ ਕੋਲ ਸਭ ਤੋਂ ਪਹਿਲਾਂ 2007 ਮਾਡਲ ਆਪਾਂ ਲਿਆ ਸੀਗਾ।
ਉਹ ਵਾਲਾ ਹਾਲੈਂਡ
ਏਰੀਏ 'ਚ ਸਭ ਤੋਂ ਪਹਿਲਾਂ ਆਪਾਂ ਲੈ ਕੇ ਆਏ ਸੀਗੇ ਹਾਲੈਂਡ ਦੇ।
ਹਾਲੈਂਡ ਦੇ ਵਿੱਚ। ਹਾਲੈਂਡ ਤੋਂ ਪਹਿਲਾਂ ਆਪਾਂ ਕਿਹੜਾ ਚਲਾਉਂਦੇ ਸੀ?
ਮਹਿੰਦਰਾ ਜੀ 265 ਆਪਣੇ ਕੋਲ। ਉਹ ਗਿਆ, ਦੁਕਾਨ ਤੇ ਗਿਆ ਜੀ।
ਉਹ ਜਿਹੜਾ ਦੁਕਾਨ ਤੇ ਆਪਣੇ? ਓਕੇ।
ਉਹ ਵੀ ਐ ਤਿਆਰ ਤਿਉਰ ਕਰਾਇਆ ਹੈ, ਹੁਣ ਰੰਗ ਰੂੰਗ ਕਰਾਇਆ ਹੈ। ਉਹਦਾ ਵੀ ਪੰਪ ਆਪਾਂ ਬਿੱਟੂ ਭਾਈ।
ਦੁਬਾਰੇ ਜਵਾਨੀ ਫੇਰ ਆ ਗਈ,
ਜਵਾਨੀ ਫੇਰ ਆ ਗਈ ਜੀ ਪੂਰੀ।
ਇਹ ਵੀ ਪੂਰਾ ਜ਼ੋਰ ਮਾਰਦਾ ਭਾਜੀ ਯਾਰ ਨਵੇਂ
ਪੂਰਾ ਓਕੇ ਆ।
ਮੈਂ ਕਿਹਾ
ਨਵੇਂ ਜਿੰਨਾ ਜ਼ੋਰ ਮਾਰਦਾ।
ਇਹਨੇ ਮਾਰਨਾ ਹੀ ਮਾਰਨਾ।
ਪੂਰਾ ਭਾਜੀ।
ਅੱਗੇ ਜਿਵੇਂ ਆਪਾਂ ਅੰਕਲ ਨਾਲ ਗੱਲ ਕਰਕੇ ਹਟੇ ਆ ਵੀ ਇਹ ਟਰੈਕਟਰ ਤਾਂ ਹੁਣ ਦੇਣ ਵਾਲੇ ਹੀ ਨਹੀਂ ਨਾ।
ਨਹੀਂ ਨਹੀਂ ਭਾਜੀ, ਇਹ ਨਹੀਂ ਦੇਣ ਵਾਲਾ।
ਇਹ ਤਾਂ ਜਿਹੜੇ ਵੀਰ ਹੁਣ ਵੀਡੀਓ ਵੇਖਣੀ ਉਹਨਾਂ ਨੂੰ ਵੀ ਪਤਾ ਵੀ ਇਹ ਤਾਂ ਜਿੰਨਾ ਜਿੰਨਾ ਕੋਲ ਹੈਗੇ ਆ ਤਾਂ ਗਹਿਣੇ ਬਣ ਗਏ।
ਗਹਿਣੇ ਭਾਜੀ ਪੂਰੇ।
ਜਿਵੇਂ ਆਪਾਂ ਘਰ ਚੋਂ ਖਰੀਦ ਕੇ ਨਹੀਂ ਰੱਖਦੇ ਕੋਈ ਹਾਰ ਮੁੰਦੀ ਕੁਛ ਵੀ, ਵੀ ਪ੍ਰਾਪਰਟੀ ਰੱਖਦੇ, ਇਹ ਤਾਂ ਉਹ ਹਿਸਾਬ ਕਿਤਾਬ ਆ,
ਬਸ ਜੀ, ਪ੍ਰਾਪਰਟੀ ਆ ਭਾਜੀ ਇਹ, ਸਹੀ ਗੱਲ ਆ ਜੀ।
ਇਹ ਐਫਡੀ ਇੱਕ ਹਿਸਾਬ ਦੀ।
FD ਆ। ਇਹ ਉਦੋਂ ਕਿੰਨੇ ਦਾ ਲਿਆ ਸੀਗਾ?
ਉਦੋਂ ਭਾਜੀ 4,35-40 ਹਜ਼ਾਰ ਦਾ ਪਿਆ ਸੀ ਆਪਾਂ ਨੂੰ ਉਦੋਂ ਨਵਾਂ।
4 ਲੱਖ 35 ਹੈ ਨਹੀਂ ਸੀ, ਤੇ ਲਿਆ ਵੀ ਧੱਕੇ ਨਾਲ ਹੀ ਹੋਣਾ
ਉਦੋਂ ਇਹਦੀ ਮਾਰਕੀਟ ਮਰਕੀ ਹੈ ਨਹੀਂ, ਨਵਾਂ ਨਵਾਂ ਆਇਆ ਸੀਗਾ। ਲੋਕਾਂ ਨੂੰ ਕਿ ਧੱਕੇ ਨਾਲ ਹੀ ਪਹਿਲਾਂ,
ਧੱਕੇ ਨਾਲ ਭਾਜੀ, ਧੱਕੇ ਨਾਲ,
ਹਨਾ,
ਧੱਕਾ ਹੀ ਭਾਈ ਉਹਨਾਂ ਨੇ ਆਪਾਂ ਨੂੰ।
ਧੱਕੇ ਨਾਲ ਹੀ ਲਿਆ ਸੀ।
ਘਰੇ ਆ ਕੇ ਇੱਥੇ ਸੌਦਾ ਹੋਇਆ ਸਾਡਾ।
ਧੱਕੇ ਨਾਲ ਘਰੋਂ ਘਰੋਂ ਲੈ ਕੇ ਗਏ।
ਘਰੇ ਆ ਗਏ।
ਹਾਂਜੀ ਹਾਂਜੀ।
ਪਤਾ ਵੀ ਨਹੀਂ ਸੀਗਾ ਇੰਨਾ ਵੀ, ਹਾਂ ਵੀ ਟਰੈਕਟਰਾਂ ਬਾਰੇ ਵੀ ਨੌਲੇਜ ਵੀ ਨਹੀਂ ਸੀ ਇੰਨੀ ਹਨਾ ਉਦੋਂ।
ਹਾਂ, ਅੱਛਾ,
ਤੇ ਪਹਿਲਾਂ ਅਰਜਨ ਵੀ ਦੇਖਿਆ ਤੇ ਅਰਜਨ ਉਦਾਂ ਲੈਣ ਦਾ ਅਰਜਨ ਇਰਾਦਾ ਸੀਗਾ।
ਹੂੰ, ਅੱਛਾ,
ਤੇ ਜੌਂਡੀਅਰ ਲੈਣ ਗਿਆ ਤੇ ਘਰ ਦੇ ਕਹਿੰਦੇ ਨਹੀਂ, ਹਰੇ ਰੰਗ ਵਾਲੇ ਨਹੀਂ ਲੈਣਾ ਗਾ। ਉਹ ਰੰਗ ਦਾ ਥੋੜਾ ਹੁੰਦਾ ਹਨਾ ਉਦੋਂ ਹੁੰਦਾ ਵਾ, ਕਹਿੰਦੇ ਹਰੇ ਰੰਗ ਵਾਲੇ ਲੈਣਾ।
ਹਾਂ ਹਾਂ।
ਫੇਰ ਟਰੈਕਟਰ ਚਲੋ ਦੇਖਣ ਨੂੰ ਵੀ ਸੋਹਣਾ ਲੱਗਦਾ ਹਨਾ, ਡੈਡ ਜੀ ਹੁਣੇ ਗਏ।
ਆਪਣੇ ਨੀਲਾ ਰੰਗ, ਸੌਰੀ ਵਿੱਚ ਟੋਕਦਾ, ਨੀਲਾ ਰੰਗ ਤਾਂ ਵੈਸੇ ਹੀ ਮੈਨੂੰ ਲੱਗਦਾ ਇਸੇ ਕਰਕੇ ਚੱਲੀ ਜਾਂਦਾ ਹਨਾ,
ਹਾਂ,
ਚੱਲੀ ਜਾਂਦਾ ਭਾਜੀ।
ਭਾਜੀ ਇਹਦੇ ਨਾਲ ਦੀ ਭਾਈ
ਵੀ ਸ਼ੁਰੂ ਤੋਂ ਫੋੜਾ ਕਰਕੇ।
ਉਹ ਭਾਈ ਇਹ ਫੋੜ ਹੀ
ਚਮਕ ਬੜੀ ਆ ਨੀਲੇ ਰੰਗ ਦੀ।
ਹਾਂ ਹਾਂ, ਫੋੜ,
ਆ ਅਸਲੀ, ਅਸਲੀ ਫੋੜ ਹੀ ਆ।
ਹਾਂ,
ਹਾਂ ਹਾਂ।
ਇਹ ਇੰਗਲੈਂਡ ਵਾਲੇ ਫੋੜ ਆ ਪਹਿਲੇ ਉਹ ਵਾਲੇ।
ਹਾਂ,
ਫੇਰ ਗਾਂਹ ਦੱਸੋ ਵੀ ਉਹ।
ਤੇ ਫੇਰ ਚਲੋ ਵੀ ਉਹਨਾਂ ਦੇਖਿਆ, ਸੋਹਣਾ ਲੱਗਾ ਹਨਾ, ਵਧੀਆ ਲੱਗਾ।
ਹਾਂ,
ਤੇ ਫੇਰ ਸਾਡੇ ਲਾਗੇ ਇੱਕ ਹੈਗਾ ਉਹਨਾਂ ਕੋਲ ਨੀਲੇ ਰੰਗ ਵਾਲਾ, ਨੀਲੇ ਇੰਜਣ ਵਾਲਾ,
ਅੱਛਾ, ਇਹ ਨੀਲੇ ਇੰਜਣ, ਇਹ ਤੋਂ ਪਹਿਲਾਂ ਨੀਲੇ ਇੰਜਨ
ਪਹਿਲਾਂ ਪਹਿਲਾਂ
ਨੀਲੇ ਇੰਜਣ
ਨੀਲੇ ਇੰਜਣ ਇਹ ਬਕਾਇਦਾ ਫੋੜ ਲਿਖਿਆ ਹੁੰਦਾ ਸੀ।
ਨੀਲੇ ਬਾਡੇ ਸੀ।
ਫੋੜ ਲਿਖਿਆ ਆਉਂਦਾ ਸੀ ਨਾਲ ਭਾਜੀ।
ਫੋਰਡ New holland ਆ।
ਉਹ 50 ਹਾਰਸ ਪਾਵਰ ਤੇ ਆ ਰਿਹਾ ਸੀ ਪਹਿਲਾਂ, 50 ਹਾਰਸ ਪਾਵਰ ਤੇ ਸੀਗਾ ਜੀ।
ਹਾਂ, ਸੱਚ ਮੈਂ ਵੀਡੀਓ ਕੀਤੀ ਵੀ ਆ। ਅੱਛਾ ਜੀ,
ਹਾਂਜੀ, ਉਹ ਪਹਿਲਾਂ।
ਹਾਂਜੀ, ਉਹ ਇੰਗਲੈਂਡ ਦਾ ਇੰਜਣ ਸੀਗਾ ਉਹਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ, ਤੇ ਉਹ ਚਲਾਉਂਦੇ ਸੀ, ਉਹ ਕਹਿੰਦੇ ਵੀ ਅੱਖਾਂ ਬੰਦ ਕਰਕੇ ਲੈ ਲਓ। ਫਿਰ ਸਾਡੇ ਘਰੇ ਜਦੋਂ ਡੀਲਰ ਆਏ, ਜਿੱਦਾਂ ਡੈਡੀ ਜੀ ਨਾਲ ਡੀਲ ਕੀਤੀ, ਵਧੀਆ ਲੱਗਾ।
ਹੂੰ ਹੂੰ।
ਇੱਥੋਂ ਘਰੋਂ ਬਿਠਾ ਕੇ ਲੈ ਕੇ ਗਏ ਤੇ ਮਤਲਬ ਕਿ ਲਾ ਲਓ ਵੀ ਟਰੈਕਟਰ ਦਿੱਤਾ, ਬਹੁਤ ਖੁਸ਼ ਹੋ ਗਏ।
ਕਹਿਣ ਦਾ ਮਤਲਬ ਘਰੇ ਹੀ ਦੇਣ ਵਾਲੀ
ਘਰੇ
ਘਰੇ ਹੀ ਭਾਜੀ,
ਗੱਲ।
ਦੇ ਕੇ ਗਏ ਜੀ।
ਘਰੋਂ ਲੈ ਕੇ ਗਏ, ਘਰੇ ਸਾਨੂੰ ਗੱਡੀ 'ਚ ਛੱਡ ਕੇ ਗਏ, ਨਾ ਟਰੈਕਟਰ ਲੈ ਕੇ ਆਏ।
ਤੇ ਹੁਣ ਕਿਤੇ ਇਹਨਾਂ ਕੋਲ ਗੱਲ ਕਰਕੇ ਵੇਖੋ। ਹਾਂ,
ਹੁਣ ਭਾਜੀ ਚੜਨ ਨਹੀਂ ਦਿੰਦੇ
ਹੁਣ ਨਹੀਂ ਜੀ।
ਮਾਈਂਡ ਨਾ ਕਰਿਓ ਏਜੰਸੀ ਵਾਲੇ ਵੀਰ, ਪਰ ਹੁਣ ਵੀ ਯਾਰ ਐਂ ਡੀਲ ਕਰਿਆ ਕਰੋ,
ਏਜੰਸੀ 'ਚ।
ਹਾਂ, ਨਹੀਂ ਚਲੋ ਬਹੁਤ ਵਧੀਆ ਕਰਦੇ ਆਪਣੇ ਜਗਰਾਉਂ ਵਾਲਾ ਹੈਪੀ ਭਾਜੀ ਹੁਣੀ,
ਜ਼ਿਮੀਂਦਾਰ ਵੀਰ ਉਹੀ ਆ। ਹਾਂ, ਜਗਰਾਉਂ ਵਾਲੇ,
ਜਗਰਾਉਂ ਵਾਲੇ,
ਜਗਰਾਉਂ ਵਧੀਆ ਹੈਪੀ ਭਾਜੀ ਹੁਣ।
ਹਾਂ, ਨਹੀਂ
ਸਟਾਰ ਆਟੋ ਵਾਲੇ ਭਾਜੀ ਠੀਕ ਆ, ਵਧੀਆ
ਹੈਪੀ ਭਾਜੀ ਬਹੁਤ
ਬੰਦੇ ਘੈਂਟ ਕਾਇਮ
ਬੰਦੇ, ਬਹੁਤ ਵਧੀਆ।
ਬੰਦੇ ਗੁੱਡ ਆ।
ਕਾਇਮ।
ਹਾਂ, ਸੁਭਾਅ ਬਹੁਤ ਵਧੀਆ।
ਤੇਰਾ ਲਾਮਾ ਵੀ ਆਪਾਂ ਦਿੰਦੇ ਆ ਲਾਸਟ ਤੇ ਉਹਨਾਂ ਨੂੰ, ਵੇਟ ਕਰ, ਤੇਰਾ ਲਾਮਾ ਵੀ ਸਿਰ ਮੱਥੇ ਆ ਦਵਾਂਗੇ।
ਹਾਂ,
ਤੇ ਉਹ ਏਜੰਸੀ ਉਦੋਂ ਦੀ ਉਹਨਾਂ ਕੋਲ ਹੀ ਆ ਮਤਲਬ ਹਨਾ, ਸਟਾਰ ਆਟੋ ਉਦੋਂ ਦੀ ਚੱਲਦਾ ਪਿਆ।
ਨਹੀਂ ਨਹੀਂ, ਇਹ ਅਸੀਂ ਲਿਆ ਸੀ ਇਧਰੋਂ ਜਲੰਧਰੋਂ,
ਜਲੰਧਰ ਚੋਂ।
ਅੱਛਾ, ਇਹ ਚਲਾ
ਉਦੋਂ ਹੈ ਨਹੀਂ ਸੀ ਨਕੋਦਰ ਤੇ ਜਗਰਾਵਾਂ,
ਉਦੋਂ ਜਗਰਾਉਂ ਏਜੰਸੀ ਹੈ ਨਹੀਂ।
ਉਦੋਂ ਐ ਨਹੀਂ ਸੀ।
ਕਿਤੇ ਵੀ ਨਹੀਂ ਹੈ, ਆਇਆ ਨਵਾਂ ਹੈਗਾ।
ਜਲੰਧਰ ਇੱਕੋ ਹੀ ਏਜੰਸੀ ਸੀ ਕਲਾਸ਼।
ਕਲਾਸ਼
ਕਹਿਣ ਦਾ ਮਤਲਬ ਇਹ ਉਦੋਂ ਉਹਦੇ ਡੀਲਰ ਨੂੰ ਵੀ ਰੋਂਦੇ ਹੀ ਹੋਣਗੇ ਵੀ ਕੋਈ ਡੀਲਰਸ਼ਿਪ ਹੀ ਲੈ ਲੈ।
ਹਾਂ, ਉਹ ਭਾਜੀ ਉਹਦੀਆਂ ਹੀ ਹੁਣ ਫਲੋਰ,
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ,
ਸ਼ਾਹਕੋਟ ਤੇ ਆਪਣੇ ਆ ਜਿੰਨੀਆਂ ਨਕੋਦਰ ਪੰਜ ਏਜੰਸੀਆਂ ਇੱਕੋ ਬੰਦੇ ਦੀਆਂ, ਸਚਿਨ ਦੀਆਂ ਹੀ ਆ।
ਸ਼ਾਹਕੋਟ ਦਾ
ਉਹਨੇ ਦਿੱਤਾ ਹੀ ਟਰੈਕਟਰ ਆਪਾਂ ਨੂੰ।
ਬੱਲੇ, ਓਕੇ।
ਉਹ, ਪਰ ਮੈਨੇਜਰ ਭਾਈ ਜਗਰਾਉਂ ਦਾ ਹੀ ਸੀਗਾ,
ਜਗਰਾਉਂ ਦਾ ਸੀ।
ਹਾਂ,
ਕਹਿਣ ਦਾ ਮਤਲਬ ਤੁਹਾਡੀ ਤਾਂ ਤਰੱਕੀ ਹੋਈ ਹੋਈ, ਉਹਦੀ ਵੀ ਤਰੱਕੀ ਹੋਈ।
ਸਰਦਾਰ ਬੰਦਾ ਸੀ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂ,
ਉਹਦੇ ਵਿੱਚ ਤਰੱਕੀ ਬਹੁਤ
ਬੜੀ ਹੋ ਗਈ ਬਹੁਤ
ਬਹੁਤ ਜ਼ਿਆਦਾ।
ਹੈ।
ਬਹੁਤ ਭਾਜੀ।
ਫਿਰ ਇਹ
ਇਹਦਾ ਨਾਮ ਉਦੋਂ ਤੋਂ ਹੀ ਬਣ ਗਿਆ ਇਹਦਾ ਨਾਮ ਹਨਾ।
ਉਦੋਂ ਤੇ ਫਿਰ ਏਰੀਆ ਚ
ਚੰਗੀ ਚੀਜ਼ ਭਾਜੀ ਵੇਚਣੀ, ਨਾਮ ਤਾਂ ਬਣਨਾ ਹੀ ਆ ਤੁਹਾਨੂੰ।
ਹਾਂ, ਕਿਵੇਂ ਚੱਲਿਆ ਫਿਰ ਇਹ?
ਹਾਂ, ਹੁਣ ਅਸੀਂ ਲੈ ਕੇ ਆਂਦਾ, ਚਲੋ ਬਹੁਤ ਵਧੀਆ ਏਰੀਆ ਚ ਜਿਹੜਾ ਕਿਹੜਾ ਹੋਵੇ ਦੇਖਿਓ ਐਡਾ ਟਰੈਕਟਰ ਕੀ ਕਰਨਾ। ਉਦੋਂ ਚਲੋ ਚੱਲਦੇ ਸੀਗੇ ਤੇ 60
ਛੋਟੇ,
ਛੋਟੇ ਸੀਗੇ, ਹਾਂ, 60 ਤੱਕ ਚੱਲਦੇ ਸੀ ਭਾਜੀ, ਫਾਰਮ
ਤੱਕ ਚੱਲਦੇ, 60 ਦੀ ਪੂਰੀ ਚੜ੍ਹਾਈ
ਹਾਂ,
ਟਰੈਕ
ਸੀਗੀ ਜੀ।
13 ਦੇ ਟਾਇਰ ਵੱਡੇ ਸੀ।
60 ਤੱਕ ਸੀਗਾ, 13 ਜਾਂ 14 ਦੇ ਟਾਇਰ ਵੱਡੇ ਸੀ ਬਸ।
ਹਾਂ, 13 ਟਾਇਰ ਆ, ਅਸੀਂ
ਜਿਹਦੇ ਕੋਲ 911 ਸੀ ਸਮਝੋ ਵੀ ਉਹ ਤਾਂ ਟਿੱਬੇ ਟੁੱਬੇ ਲਾਉਂਦਾ।
ਬਸ
ਹਾਂਜੀ ਹਾਂਜੀ, ਆਪਣੇ
ਟਿੱਬੇ ਟੁੱਬੇ ਕੋਈ ਵਿਰਲਾ ਟਾਵਾਂ ਹੈਗਾ।
16 ਦੇ ਟਾਇਰਾਂ ਵਾਲਾ ਹੈ ਹੀ ਨਹੀਂ ਟਰੈਕਟਰ।
ਹਾਂ, ਵੀ ਬਹੁਤ ਵੱਡਾ 911 ਨੂੰ ਕਹਿੰਦੇ।
ਹਾਂ, ਵੱਡਾ ਵੱਡਾ ਸੀਗਾ, ਉਹੀ ਸੀ, ਉਹਦੇ ਸੀਗੇ ਚੜਾਈ ਉਸ ਟਾਈਮ।
ਹਾਂ ਹਾਂ
ਫਿਰ ਚਲੋ ਲਿਆਂਦਾ, ਪਹਿਲਾਂ 9 ਹਾਲ ਇਹਦੇ ਮਗਰ ਪਾਏ, ਇਹ ਤਾਂ ਫੜਿਆ ਨਾ ਰਵੇ। ਨਹੀਂ ਸਹੀ ਗੱਲ ਹੈ, ਜੋ ਹੈਗਾ ਹੈਗਾ ਆਪਣੇ ਕੋਲ, ਠੀਕ ਆ
ਜੇ ਭਾਜੀ ਘਰੇ ਉਹੀ ਚਲਾਉਣਾ ਸੀ।
ਹਾਂ, ਨਹੀਂ ਨਹੀਂ, ਸੱਚ ਜੋ ਦੱਸਣਾ।
ਠੀਕ ਆ।
ਫਿਰ 11 ਪਾਏ, ਉਹ ਮੈਨੇਜਰ ਕਹਿੰਦਾ ਵੀ 11 ਪਾ ਕੇ ਸਾਡੀ ਤੁਸੀਂ ਇਨਸਲਟ ਕਰਤੀ ਹੈ ਟਰੈਕਟਰ ਮਗਰ।
ਦੇਖੇ ਨੇ 9 ਹਾਲੇ ਤਾਂ
ਕਹਿੰਦਾ 13 ਵਾਲੇ ਨੂੰ ਘੱਟੋ ਘੱਟ ਪਾਓ ਜੇ
ਉਹਨਾਂ ਟਾਈਮਾਂ
ਅੱਛਾ
ਇਹਦੀ ਐਵਰੇਜ। ਕਹਿੰਦਾ ਸਾਡੀ ਬੇਇੱਜ਼ਤੀ ਕਰਾਤੀ ਤੁਸੀਂ 13 11 ਹਲ ਪਾ ਕੇ ਇਹਨੂੰ।
'ਚ 13 ਵਾਲੀ ਬਹੁਤ ਸੀ ਭਾਜੀ।
ਅੱਛਾ,
ਫਿਰ ਉਦੋਂ ਲਾ ਲਓ ਵੀ ਆਪਾਂ ਲਿਆਂਦਾ ਨਾ ਕਦੇ ਗਰਮ ਕਰਕੇ ਦੇਖਿਆ, ਕਹਿਣਾ ਵੀ ਨਵੇਂ ਟਰੈਕਟਰ ਨੂੰ ਗਰਮ ਥੋੜ੍ਹਾ ਕਰਨਾ, ਇੱਦਾਂ ਹੀ ਚਲਾਇਆ, ਸਿੰਪਲੀ ਚਲਾਇਆ, ਬਹੁਤ ਸੋਹਣਾ ਚੱਲਿਆ ਜੀ।
ਹੂੰ, ਹਾਂ, ਅੱਛਾ, ਵੀ ਸਵਾਦ
ਹਾਂ ਮਹਾਰਾਜ ਦੀ ਇੱਕ
ਹੁਣ
ਉਹਦੇ ਦਿਲ ਖੁਸ਼ ਹੋ ਗਿਆ ਨਾ ਜਦੋਂ ਇਹਨੇ ਤੇਰਾ ਖਿੱਚ ਲਏ।
ਬਸ
ਹਾਂਜੀ ਹਾਂਜੀ ਹਾਂਜੀ।
ਪੂਰਾ ਜੀ।
ਬਸ ਭਾਜੀ,
ਹਾਂ, ਬਸ।
ਫਿਰ
ਆਲੂਆਂ ਦੇ ਗੱਟੇ ਤੇ ਪਾਈ ਜਾਂਦਾ ਟਰਾਲੀ ਲੈ ਕੇ ਅਜੇ ਵੀ ਪੂਰਾ।
ਹਾਂ, ਟਰਾਲੀ ਨੂੰ ਤਾਂ
450, 500, 525 ਗੱਟਾ ਲੈ ਕੇ ਹੁਣ ਵੀ ਲਾ ਲਓ ਵੀ ਉਹ ਨਵਾਂ ਲਿਆ ਸੀਗਾ, ਉਹਦੇ ਨਾਲ ਉੱਪਰ ਚੜ੍ਹਦਾ ਜਾਂਦਾ ਸੀਗਾ ਉਹਦੇ।
ਇਹ ਤਾਂ ਤੈਨੂੰ ਦੱਸੀ ਨਾ, ਇੰਜਣ ਹੀ ਵੱਡੇ ਆ ਨਾ, ਇੰਜਣ ਦਾ।
ਹਾਂ, ਇੰਜਣ ਵੱਡੇ ਆ ਜੀ।
ਦੱਬਦਾ ਨਹੀਂ ਗਾ ਇਹ।
ਇਹ ਤਾਂ ਇਦਾਂ ਵਾ ਜੀ, ਹੁਣ ਫਾਰਮ ਟਰੈਕ ਵੀ ਅਸੀਂ ਚਲਾਉਂਦੇ ਆ, ਉਹ ਚੱਲਦਾ 1500 1600 ਚੱਕਰ ਤੇ ਸਹੀ।
ਹੂੰ ਹੂੰ,
ਤੇ ਇਹ ਆ, ਇਹ ਜਿੰਨੀ ਰੇਸ ਦੇਈ ਜਾਓਗੇ ਉਨੇ ਹੀ ਜ਼ੋਰ ਮਾਰੀ ਜਾਂਦੇ ਬਸ।
ਇਹ ਪਾੜਦਾ ਹੀ ਜਾਂਦਾ,
ਹਾਂ, ਪਾੜਦਾ
ਮੈਂ ਪਾੜ ਦੇ ਹਾਂਜੀ
ਵੱਧਦਾ ਹੀ ਜਾਂਦਾ,
ਜਾਂਦਾ, ਇਸੇ
ਆਹੋ।
ਵੱਧਦਾ ਹੀ ਜਾਂਦਾ।
ਕਰਕੇ ਕਾਮਯਾਬ ਆ
ਪਰਜੂ ਪਰਜੂ ਕਰਦਾ।
ਹੂੰ, ਤੇ ਇਹਦਾ ਮੈਨੂੰ ਇਹ ਦੱਸ, ਹੰਡਾਈ ਕਿੱਦਾਂ ਰਹੀ? ਹੰਡਾਈ ਦਾ ਮਤਲਬ ਚੱਲਿਆ ਕਿਵੇਂ, ਕੀ ਕੀ ਕੰਮ ਇਹ ਤੋਂ ਲੈ ਲਿਆ?
ਭਾਜੀ। ਭਾਜੀ ਇਹ ਤਕਰੀਬਨ 13 14 ਸਾਲ, 2007 ਚ ਲਿਆ, ਉਦੋਂ ਹੀ ਅਸੀਂ ਤੂੜੀ ਵਾਲੀ ਮਸ਼ੀਨ ਲੈ ਲਈ ਤਕਰੀਬਨ ਦੋ, ਹਾਂ
7 ਤੋਂ।
ਉਸੇ ਸਾਲ ਹੀ ਲਈ ਤੂੜੀ ਤੇ ਆਉਂਦਾ ਹੀ ਤੂੜੀ ਤੇ ਚਲਾਇਆ।
ਉਸੇ ਸਾਲ ਹੀ ਤੂੜੀ ਵਾਲੀ ਮਸ਼ੀਨ ਲੈ ਲਈ। ਉਸ ਸਾਲ 400-400 ਟਰਾਲੀ ਬਣਦੀ ਹੁੰਦੀ ਸੀ, 400 450,
ਹਾਂ, ਉਦੋਂ ਘੱਟ ਸੀ ਨਾ ਮਸ਼ੀਨਾਂ।
ਮਸ਼ੀਨਾਂ ਥੋੜੀਆਂ।
ਮਸ਼ੀਨਾਂ ਘੱਟ ਸੀਗੀਆਂ।
ਹੂੰ,
ਤੇ ਮੇਰੇ ਸਾਲ 2022 ਤੱਕ ਚਲਾਈ, 20 20 21 ਤੱਕ ਚਲਾਈ ਅਸੀਂ ਮਸ਼ੀਨ
20 ਕੁ ਤੱਕ ਚਲਾਈ ਇਹ।
ਇਹਦੇ ਮਗਰ।
ਇਹਦੇ ਮਗਰ ਚਲਾਈ,
14 ਸਾਲ ਮਸ਼ੀਨ ਚਲਾਈ ਭਾਜੀ, ਤੇ
ਬੱਲੇ ਬੱਲੇ ਬੱਲੇ,
14 ਸਾਲ ਮਸ਼ੀਨ ਚਲਾਈ।
ਵੀ ਮਹਾਰਾਜ ਦੀ ਕਿਰਪਾ ਵੀ ਹੱਲੇ ਨਹੀਂ ਲਾਇਆ ਚਾਬੀ ਪਾਣਾ।
ਹਾਂ, ਚਾਬੀ ਨਹੀਂ ਲੱਗੀ ਇੰਜਣ ਨੂੰ ਇਹਦੇ
ਚਾਬੀ ਨਾ ਪੰਪਰ ਨਾ ਇੰਜਨ ਨੂੰ ਚਾਬੀ ਨਹੀਂ ਲੱਗੀ।
ਸਾਰਾ ਓਰੀਜਨਲ ਆ,
ਪਹਿਲਾ ਸਰਵਿਸ ਤੇ ਆ ਭਾਜੀ,
ਇਹ ਹਜੇ ਨਹੀਂ ਲਗਾਏ ਪੰਪ ਵਾਲਿਆਂ ਕੋ।
ਥੱਲੇ ਨਹੀਂ ਲਗਾਏ ਇਹਨੂੰ।
ਸਰਵਿਸ ਤੇ ਆ ਤੇ
ਲਗਾਇਓ ਹੋਣਾ ਫਿਰ।
ਹਾਂ,
ਸਹੀ ਗੱਲ ਹੈ, ਜਦੋਂ ਚੱਲਦਾ ਵਧੀਆ ਰਿਹਾ ਕਾਹਤੋਂ ਪੰਗਾ ਲੈਣਾ।
ਹਾਂ, ਚਾਬੀ ਲਾਈ ਆ ਸਿਰਫ ਰੇਸ ਵਾਲੇ ਨਾਟ ਨੂੰ
ਮੇਰੇ ਤੋਂ ਨਹੀਂ ਗੱਲ
ਰੇਸ ਵਾਲੇ ਨਾਟ ਨੂੰ ਲਾਈ ਆ।
ਬਸ ਜੀ।
ਚਾਬੀ ਖੋਲੀ ਆ ਬਸ।
ਹਾਂ, ਕਲੱਚ ਪਲੇ
ਉਹ ਵੀ ਬਾਪੂ ਨੇ ਮੈਨੂੰ ਲੱਗਦਾ 2-4 ਸਾਲ ਬਾਅਦ ਹੀ ਖੋਲਣ ਦਿੱਤਾ ਹਨਾ,
ਜਾਂ ਕਲੱਚ ਪਲੇਟਾਂ ਦੇ ਜ਼ਰੂਰ,
ਬਾਅਦ ਚ ਸਹੀ ਗੱਲ ਆ,
ਹਨਾ।
ਬਾਅਦ ਚ ਉਹ ਵੀ ਚਲੋ ਜਦੋਂ ਬ੍ਰਦਰ ਚਲਾਉਣ ਲੱਗੇ
ਬਾਅਦ ਚ।
ਕਲੱਚ ਪਲੇਟਾਂ ਦੇ ਜ਼ਰੂਰ ਦੋ ਸੈੱਟ ਪਾਤੇ ਆ, ਉਹ ਤਾਂ
ਉਹ ਤਾਂ ਪੈਣੇ ਪੈਣੇ ਆ,
2 3 4।
ਭਾਜੀ ਪੈਣੇ ਹੀ ਪੈਣੇ, ਦੋ
ਪੈਣੇ।
ਹਾਂ,
ਸੈੱਟ ਪੈ ਗਏ, ਤੀਜਾ ਚੱਲਦਾ ਨਾ,
ਹਾਂਜੀ ਹਾਂਜੀ।
ਟਾਇਰਾਂ ਦੀ ਮੇਰੇ ਹਿਸਾਬ ਨਾਲ ਤੀਜੀ ਜੋੜੀ ਆ, ਤੀਜੀ
ਤੀਜੀ ਜੋੜੀ ਆ ਗਈ
ਤੀਜੀ ਜੋੜੀ ਆ
ਜੋੜੀ ਟਾਇਰਾਂ ਦੀ।
ਫਿਰ ਤੇ ਯਾਰ ਹੰਡਾਈ ਵਧੀਆ। ਯਾਰ ਮੈਨੂੰ ਇਹ ਚੀਜ਼ ਦੱਸ, ਮੈਂ ਸਾਰਿਆਂ ਨੂੰ ਜਿੰਨਿਆਂ ਵੀ ਹੌਲੈਂਡਾਂ ਦੀ ਵੀਡੀਓ ਬਣਾਈ, ਮੈਂ ਡੈਕਸ਼ਨਾਂ ਦਾ ਸਵਾਲ ਜ਼ਰੂਰ ਪੁੱਛਦਾ ਹੁੰਦਾ, ਲੀਕ ਵਾਲਾ ਹਿਸਾਬ ਕਿਤਾਬ ਵੀ ਡੈਕਸ਼ਨਾਂ ਕਹਿ ਦਿੰਦੇ ਨਾ ਹਵਾ ਭਰ ਜਾਂਦੀ ਆ ਇਹ।
ਹਾਂਜੀ ਹਾਂਜੀ, ਇਹਦੇ ਭਾਜੀ ਉਹ ਵੀ ਤੁਹਾਨੂੰ ਦਿਖਾਉਣੇ ਲਾਇਆ ਹੋਇਆ ਜਗਾੜ ਵਿੱਚ।
ਅੱਛਾ, ਨਹੀਂ ਵੀ ਇਹਦੇ ਕਦੇ ਪ੍ਰੋਬਲਮ ਆਈ ਆ ਕਿ ਨਹੀਂ?
ਹਾਂਜੀ ਹਾਂਜੀ ਭਾਜੀ, ਲੀਕ ਉਹ ਚਲ ਹੋਲੈਂਡ ਨੂੰ ਆਉਣੀ ਆਉਣੀ ਆ ਭਾਜੀ।
ਆਉਣੀ ਆਉਣੀ ਨਾ।
ਫੇਰ ਇਹਦੇ ਆਪਾਂ ਆਹ ਲਾਇਆ ਇੱਕ,
ਆਹ ਵਾਲ ਲਾਏ ਹੋਏ ਆ। ਅੱਛਾ, ਆਵੇ ਆ ਹੀ ਜਾਂਦਾ ਇਹਨਾਂ ਨੂੰ ਆਈ ਵੀ।
ਆਹਦੇ ਭਾਜੀ ਲਾਇਆ ਹੋਇਆ ਆਪਾਂ ਹਨਾ।
ਇਹ ਕੰਮ ਕਰਦਾ।
ਹਾਂਜੀ, ਆਹ ਦੇਖੋ ਹੁਣੇ ਹਵਾ ਨਿਕਲੀ ਹਨਾ, ਇਹਨੂੰ ਨੱਪ ਦੇਣਾ ਬਸ, ਜਦੋਂ ਟਰੈਕਟਰ ਖੜਾ ਕਰਨਾ ਇਹਨੂੰ ਨੱਪ ਦੇਣਾ ਵਾ।
ਹੂੰ
ਹਵਾ ਨਿਕਲ
ਇਹ ਨਾਟ ਖੋਲ ਕੇ ਆਪਾਂ ਲਾਏ ਹੋਏ ਨੇ, ਨਵੇਂ ਤੇ ਵੀ ਆਪਾਂ ਲਾਵਾਂਗੇ, ਕਿਉਂਕਿ ਦੂਸਰਾ ਨਾਟ ਆਪਾਂ ਨੂੰ ਖੋਲਣਾ ਕੁਝ ਜਲਦੀ ਆਪਾਂ ਖੋਲਦੇ ਨੇ ਕੱਦ 'ਚ, ਇਹਨੂੰ ਨੱਪੋ, ਹਵਾ ਨਿਕਲ ਜਾਂਦੀ ਆ।
ਹੂੰ ਹੂੰ
ਬਸ ਇਹਦੀ ਹਵਾ ਦੀ ਪ੍ਰੋਬਲਮ ਆ, ਇਹ ਡੈਕਸ਼ਨਾਂ ਦਾ ਹੈਗੀ ਆ।
ਸੌਖਾ ਕੰਮ ਇਦਾਂ ਨਾਟ ਨੱਪਣੇ ਨਾਲ।
ਜੇ ਹਵਾ ਕੱਢੀ ਜਾਈਏ ਫਿਰ ਤਾਂ ਨਹੀਂ ਕੁਝ ਹੁੰਦਾ?
ਫੇਰ ਨਹੀਂ ਭਾਜੀ, ਹੁਣ ਇਹਨੂੰ ਮੇਰੇ ਹਿਸਾਬ ਨਾਲ 2-3 ਸਾਲ ਹੋ ਗਏ ਆ, ਨਹੀਂ ਤਾਂ ਅੱਗੇ ਸਾਲ ਕੀ ਕੱਢਦੀ ਆ ਮਹਾ, ਕਿਉਂਕਿ ਜਿੱਦਾਂ ਟਰਾਲੀ ਤੇ ਰੋਡ ਤੇ ਜਾਂਦਾ ਵਾ, ਡੈਕਸ਼ਨਾਂ ਗਰਮ ਹੁੰਦੀਆਂ ਵਾ ਤੇ ਲੀਕ ਕਰਦੀ ਕਰਦੀ ਆ, ਇਹ ਮਾਡਲਾਂ ਵੀ ਕਰਦੀ ਆ।
ਟਿਕਿਆ ਸਾਲ ਵਾਲੀ ਹੂੰ
ਉਦਾਂ ਨਵਿਆਂ ਚ ਆਈ ਭਾਜੀ ਸੋਧ
ਹਾਂ,
ਹੂੰ
ਘੱਟ ਆ, ਹੁਣ ਨਹੀਂ ਕਰਦੀਆਂ।
ਉਹਦੇ ਸੀਲਾਂ ਹੋ ਗਈਆਂ।
ਨਹੀਂ, ਨਵੇਂ ਸੋਧ ਕਰਤੀ।
ਹਾਂਜੀ ਹਾਂਜੀ, ਹੁਣ ਨਹੀਂ ਕਰਦੀਆਂ ਇਹ ਲੀਕ।
ਹਾਂ, ਹੁਣ ਨਹੀਂ ਕਰਦੀਆਂ ਲੀਕ ਭਾਜੀ।
ਕੰਪਨੀ ਗਾਂਹ ਦੇਖ ਲੈਂਦੀ ਨਾ ਕਿਹੜੀ ਕੰਪਨੀ ਲਾਉਂਦੀ ਆ।
ਹੂੰ ਯਾਰ ਇੱਕ ਚੀਜ਼ ਮੈਨੂੰ ਹੋਰ ਦੱਸੀ, ਪਤਾ ਨਹੀਂ ਤੁਸੀਂ ਵੇਖਿਆ ਕਿ ਨਹੀਂ ਵੇਖਿਆ, ਮੈਨੂੰ ਇਹਦਾ ਟਾਇਰ ਨਵੇਂ ਨਾਲੋਂ ਚੌੜਾ ਲੱਗਦਾ ਇਹਦਾ, ਪਤਾ ਨਹੀਂ ਤੁਸੀਂ ਤਜਰਬਾ ਕਦੇ ਕੀਤਾ ਕਿ ਨਹੀਂ। ਵੈਸੇ ਅੱਜ ਆਪਾਂ ਨਾਪ ਕੇ ਵੀ ਦੇਖ ਲੈਣਾ, ਇਹ ਵੇਖਦੇ ਹਾਂ ਆਪਾਂ, ਤੂੰ ਵੇਟ ਕਰ।
ਭਾਜੀ ਚੱਲ ਚੱਲ ਕੇ ਜਦੋਂ ਹਨਾ ਹੁਣ ਲਾ ਲਓ ਵੀ 500
ਥੋੜਾ ਜਿਹਾ ਉਦਾਂ ਭਾਈ।
ਨਹੀਂ, ਮੈਨੂੰ ਲੱਗਦਾ ਰਿਮ ਇਹਦਾ ਚੌੜਾ।
ਗੱਟਾ ਲਾਈਦਾ ਟਾਇਰ ਤਾਂ ਪੂਰਾ। ਹਾਂਜੀ ਭਾਜੀ,
ਤੁਸੀਂ ਇੱਥੋਂ ਡੱਕਾ ਫੜੋ, ਆਪਾਂ ਨਾ ਨਾਪ ਕੇ ਵੇਖਣਾ ਜੇ ਤਜਰਬਾ ਕਰਨਾ
ਹਾਂਜੀ ਭਾਜੀ, ਰਿਮ ਚੌੜੇ ਆ ਭਾਜੀ, ਨਵਿਆਂ ਦੇ ਰਿਮ ਥੋੜੇ ਟਾਈਟ ਵਾ।
ਹੈਗੇ ਨਾ।
ਹੈਗਾ ਫਰਕ ਜੀ। ਇਹ ਮੈਨੂੰ ਅੱਗੇ ਵੀ ਕਈਆਂ ਬੰਦਿਆਂ ਨੇ ਕਿਹਾ ਵਾ ਮੇ ਵੀ ਇਹ ਆਉਂਦੇ ਆ 15 ਇੰਚੀ, ਇਹ 16 ਇੰਚੀ ਸੀਗੇ ਰਿਮ, ਉਹ 15 ਇੰਚੀ ਆਉਣ ਲੱਗ ਪਿਆ ਨਵੇਂ।
ਹਾਂ, ਇਹੋ ਜਿਹਾ ਕੁਛ ਆ। ਦੇਖੀ ਮੇਰਾ ਵੀਰੇ ਨੂੰ ਪੂਰਾ ਪੂਰਾ ਡੱਕਾ ਲਾਈ। ਨਹੀਂ ਨਹੀਂ, ਇਤਨੀ ਵਿਚਾਲੇ ਸਾਰਾ ਘੇਰਾ ਨਾਪ ਇਹਦਾ,
ਇੱਥੋਂ ਨਹੀਂ ਕੱਲਾ ਘੇਰਾ
ਜਾਂ ਤਾਂ ਸਾਰਾ ਹੀ ਪੂਰਾ ਨਾਪੇ।
ਇਦਾਂ ਨਹੀਂ ਭਾਜੀ ਨਾਪ ਹੋਣਾ, ਨਹੀਂ ਨਾਪ ਹੋਣਾ ਫੀਤੇ ਨਾਲ ਪ੍ਰੋਪਰ ਦੋਵਾਂ ਸਾਈਡਾਂ ਤੋਂ।
ਨਹੀਂ ਨਾਪ ਹੋਣਾ ਫੀਤੇ ਨਾਲ। ਹਾਂ, ਉਂਝ ਹੈ ਆ ਫਰਕ।
ਹਾਂ, 1 ਇੰਚ ਰਿਮ ਉਹਨਾਂ ਨੇ ਭਾਜੀ ਟਾਇਰ 16 ਰਹਿਣ ਤੇ ਥੋੜਾ ਟਾਇਰ ਦਾ ਚੜਾਈ ਘਟ ਜਾਣੀ ਆ ਉਸ ਨਾਲ ਅਗਲੇ ਏਜੰਸੀ ਵਾਲਿਆਂ ਨੂੰ।
ਸਾਈਜ਼ ਇਹਦਾ 14 ਨੰਬਰ ਆਉਂਦਾ ਵਾ।
ਹਾਂ, ਉਹ ਦੱਸੋ ਜਿੰਨਾ ਕੁ ਆਪਾਂ ਨੂੰ ਨੌਲੇਜ ਆ, ਦੇਸੀ ਤਰੀਕੇ ਨਾਲ ਆਪਾਂ ਨਾਪ ਲਈਏ ਵੀ ਉਹਦਾ ਇੰਜਨ ਛੋਟਾ ਕਰਨ ਚ ਹੁਣ ਜ਼ਿਮੀਂਦਾਰ ਵੀਰਾਂ ਨੂੰ 36 30 ਦਾ ਮਤਲਬ 16 ਦੇ ਟਾਇਰ, ਜੇ ਉਹ ਟਾਇਰ ਛੋਟਾ ਕਰਦੇ ਸੀ 14 ਦਾ ਤੇ ਆਪਾਂ ਨੂੰ ਪਸੰਦ ਨਹੀਂ ਸੀ ਆਉਣਾ, ਜਿਹੜੀ ਗੱਲ ਆ।
16 ਟਾਇਰ ਜੀ ਨਹੀਂ ਆਉਣਾ ਹੈਗਾ ਜੀ। ਇਹ ਵੀ ਹੁਣ 55 HP ਦੇ ਵਿੱਚ ਇਕੱਲਾ 3630 ਆ ਜਿਹੜਾ ਸਭ ਤੋਂ ਪੁਰਾਣਾ ਚੱਲਣ ਦਿਆ, ਨਹੀਂ ਤਾਂ ਹੁਣ ਹੋਰ ਵੀ ਟਰੈਕਟਰ ਕਹੀਏ 55 ਕੈਟਾਗਰੀ ਸਾਰੇ 14 ਟਾਇਰ ਦਿੰਦੇ ਆ ਜੀ। ਇੰਨੀ 16 ਟਾਇਰ ਕਾਮਯਾਬ ਹੋਇਆ।
ਹੂੰ ਹੂੰ
ਹੋਰ ਵੀ ਟਰੈਕਟਰ ਬੜੇ 16 ਦੇ ਕੱਢੇ, ਪਰ ਨਹੀਂ ਫੇਰ ਅਗਲੇ ਕੋਈ 14 ਦਾ ਪਵਾ ਲੈਂਦਾ ਸੀਗਾ, ਫੇਰ ਦੁਬਾਰਾ ਜਾਂ ਮੋਡੀਫਿਕੇਸ਼ਨ ਕੋਈ ਨਾ ਕੋਈ ਕਰਾਉਣੀ ਪੈਂਦੀ ਸੀਗੀ।
ਰੂਟਰ ਪੰਪ ਕਿਵੇਂ ਰਿਹਾ?
ਭਾਈ ਚੱਕਰ ਜ਼ਰੂਰ ਤੋੜਦਾ ਵਾ, ਆਪਾਂ ਕਹੀਏ ਹਨਾ ਵੀ ਹਾਂ ਵੀ ਜਦੋਂ ਆਪਾਂ ਪੂਰਾ ਲਿਫਟ ਥੱਲੇ ਸੱਟ ਕੇ ਚਲਾਉਣਾ, ਇਹਨੇ ਜ਼ੋਰ ਪੂਰਾ ਲਾਉਣਾ ਵਾ, 500 ਚੱਕਰ ਭਾਜੀ ਤੋੜਦਾ, ਇਹ ਤੋੜਦਾ ਹੀ ਤੋੜਦਾ ਵਾ।
ਹੂੰ ਓਕੇ
ਜੇ ਆਪਾਂ ਐਵੇਂ ਝੂਠ ਮਾਰੀਏ 100 ਤੋੜਦਾ, 200 ਤੋੜਦਾ, 500 ਚੱਕਰ ਤੋੜ ਕੇ ਭਾਜੀ ਚੱਲਦਾ।
ਓਕੇ।
ਸਹੀ ਆਪਾਂ ਵਾਹੀ ਕਰਨੀ ਆ ਤੇ ਜੇ ਲਾ ਲਓ ਵੀ
ਹੂੰ ਨਹੀਂ ਮੋੜ ਆਉਂਦਾ ਤੋੜ ਕੇ ਚੱਕਰ ਵਾਪਸ ਕਿ ਨਹੀਂ?
ਨਹੀਂ ਨਹੀਂ ਭਾਜੀ, 2500 ਤੇ ਕਰਾਂਗੇ, 2000 ਤੇ ਇਹਨੇ ਹਲ ਵਾਹੁਣੇ ਆ ਸਹੀ, ਰੂਟਾਵੀਟਰ 2000
ਅੱਛਾ,
ਇਹ ਜਿਹੜੇ ਪਹਿਲੇ ਭਾਜੀ ਮਾਡਲ ਆਏ ਨਾ 2012 ਤਾਈਂ,
ਤੇ
ਹਾਂ,
ਇਹ ਸਾਰਿਆਂ ਦੇ ਹੀ ਮਤਲਬ ਮੇਨ ਸੀਗਾ ਵੀ ਮਤਲਬ ਰੂਟਰ
ਚੱਕਰ ਤੋੜ ਕੇ ਚੱਲਦਾ।
ਚੱਕਰ ਤੋੜਦਾ ਵਾ।
ਇਹਦਾ ਇਹ ਵੀ ਇੱਕ ਸੀਗਾ ਵੀ ਇਹ ਤੇਲ ਵੀ 5 ਲੀਟਰ ਹੀ ਖਾਂਦਾ ਸੀ।
ਇਹਦੀ ਖਾਸੀਅਤ ਹੀ ਬਣੀ।
ਅੱਛਾ,
ਇਹ ਚੱਕਰ ਤੋੜਦਾ ਸੀ ਤੇ ਕੰਮ ਓਨਾ ਹੀ ਕਰਦਾ ਸੀ, ਤੇਲ 5 ਲੀਟਰ ਹੀ ਖਾਂਦਾ ਸੀ।
ਇਹ
ਤੇਲ ਨਹੀਂ ਮੈਂ ਚੱਕਦਾ, ਚੱਕਰ ਤੋੜਨਾ ਸੀਗਾ,
ਉਹ ਹੁਣ ਉਹ ਜਿਹੜੇ ਆ ਚੱਕਰ ਨਹੀਂ ਤੋੜਦਾ,
ਹਾਂ
ਦੂਜੇ
ਉਹ ਤੇਲ ਛਕਦਾ।
56 ਵੀ ਚੱਕਰ ਨਹੀਂ ਤੋੜਦਾ ਤੇ ਤੇਲ ਠੀਕ ਆ, ਵਧੀਆ ਚੱਲਦਾ ਬਈ।
ਤੇਲ ਚੱਕੀ ਜਾਂਦੇ ਆ, ਚੱਕਰ ਨਹੀਂ ਟੁੱਟਣ ਦਿੰਦੇ। ਹਾਂਜੀ,
ਹਾਂ,
ਹਾਂ
ਕਹਿੰਦਾ ਠੀਕ ਆ, ਵਧੀਆ।
ਚੱਲਦਾ ਚੱਲਦਾ ਵਧੀਆ, ਚੱਲਦਾ ਵਧੀਆ।
ਇਹਦਾ ਮਤਲਬ ਤੇਲ ਉਹ ਖਾਂਦਾ, ਫਿਰ ਜਿਹੜੀ ਗੱਲ
ਗੱਲ ਸਹੀ ਭਾਜੀ, ਗੱਲ
ਤੇਲ ਖਾਂਦਾ ਭਾਜੀ, ਤੇਲ ਖਾਂਦੇ ਆ।
ਹੈਗੀ ਹੈ।
ਕਹਿਣ ਲੱਗਾ ਹੀ ਰੁਕ ਗਿਆ। ਭਾਜੀ, ਗੱਲ
ਹਾਂ, ਫੇਰ ਭਾਜੀ ਇਹ ਚ
ਨਹੀਂ ਨਹੀਂ, ਜਿਹੜੀ ਗੱਲ ਹੈਗੀ ਉਹ ਹੈਗੀ।
ਹਾਂ, ਜਿਹੜੀ ਗੱਲ ਆ
ਇਹ ਆ, ਜੇ ਚੱਕਰ ਤੋੜਦਾ ਵਾ ਹਨਾ, ਇਹਨੂੰ 2500 ਤੇ ਕਰਤਾ, ਭਾਵੇਂ 1500 ਤੇ ਚਲਾਈ ਚਲੋ, ਓਵਰਲੋਡ ਚਲਾਈ ਚੱਲੋ।
ਹੂੰ
ਤੇਲ ਨਹੀਂ ਖਾਣਾ
ਫਾਰਮ ਟਰੈਕ ਆ, ਉਹ ਲਾ ਲਓ ਜੇ ਆਪਾਂ 2000 ਤੇ ਕਰਤਾ ਹਨਾ, ਉਹ ਜੇ ਲਾ ਲਓ ਵੀ 1750 1700 ਤੇ ਉਹਨੇ ਸਹੀ ਚੱਲਣਾ ਵਾ।
ਹੂੰ ਹੂੰ
ਇਸ ਤੋਂ ਵੱਧ ਕਰਾਂਗੇ ਉਹਨੂੰ ਧੂਆਂ ਦਿਖਾਈ ਜਾਣਾ ਤੇ ਮਰੀ
ਹੂੰ
ਉਹ ਬਈ ਫਿਰ ਇਦਾਂ
ਜਾਣਾ ਵਾ,
ਮਰੀ ਜਾਣਾ।
ਆ ਵੀ ਜਿਹੜੀ ਨਾ ਰੂਟਰ ਪੰਪ ਦੀ ਇਹੀ ਖਾਸੀਅਤ ਆ ਇਹਦੀ
ਮਜ਼ਾ ਨਹੀਂ ਆਉਂਦਾ ਚਲਾਉਂਦਾ। ਇਹ
ਹੂੰ
ਕਿ ਚੱਕਰ ਤੋੜ ਕੇ ਵੀ ਨਜ਼ਾਰਾ ਦੇਈ ਜਾਂਦਾ ਆਪਾਂ ਨੂੰ।
ਨਜ਼ਾਰਾ ਦਈ ਜਾਂਦਾ, ਪਾੜਜੂ ਪਾੜਜੂ ਕਰਦਾ ਬਸ ਵੇ।
ਕਹਿਣ ਦਾ ਮਤਲਬ ਇਹ ਤਾਂ ਪਲੱਸ ਪੁਆਇੰਟ ਹੀ ਗਿਣੀ ਹੈ,
ਹਾਂ, ਪਲੱਸ ਹੀ ਆ,
ਪਲੱਸ ਹੀ ਗਿਣ ਸਕਦੇ ਭਾਜੀ।
ਨੈਗੇਟਿਵ ਨਾ ਗਿਣੀਏ
ਨੈਗੇਟਿਵ ਨਹੀਂ ਗੱਲ।
ਹਾਂ, ਚੱਕਰ ਜ਼ਰੂਰ ਤੋੜਦਾ, ਜੋ ਨਵਾਂ
ਹਨਾ।
ਉਹਨੂੰ ਓਵਰਲੋਡ 'ਚ ਜੇ ਜਾਂਦੇ ਆ
ਬੰਦਾ ਕੋਈ ਪੈਂਦਾ ਉਹਨੂੰ ਲੱਗਦਾ ਵਾ।
ਹੂੰ
ਤੇ ਉਹ ਧੂਆਂ ਮਾਰੂਗਾ, ਦੱਬ ਕੇ ਚੱਲੂਗਾ।
ਵੀ ਵੇਖਣ ਵਾਲੇ ਨੂੰ ਐਂ ਲੱਗੂ ਯਾਰ 500 ਚੱਕਰ ਤੋੜਤੇ ਨੇ,
ਹਾਂ ਵੀ ਪਤਾ ਨਹੀਂ ਵੀ ਕੀ ਕਰਦੇ ਲੱਗੇ।
ਹਾਂ, ਇਹ ਬੰਦ ਹੋ ਜਾਊਗਾ ਪਰ ਚੱਕਰ ਦੂਜਾ ਧੂਆਂ ਨਹੀਂ ਦਿਖਾਉਂਦਾ ਗਾ, ਧੂਆਂ ਨਹੀਂ ਦਿਖਾਉਂਦਾ।
ਤੇ ਤੂੰ ਆਣੇ ਦਿਖਾਉਂਦਾ।
ਇੱਥੇ ਫੁੱਲ ਰੇਸ ਦੇ ਕੇ ਬੰਦ ਹੋ ਜਾਊਗਾ। ਹਾਂ, ਧੂਆਂ ਨਹੀਂ ਦਿਖਾਉਂਦਾ।
ਹੂੰ
ਹੁਣ ਨਵੇਂ ਚਲੋ ਜਿਹੜੇ ਹੈਗੇ ਆ, ਉਹ ਧੂਆਂ ਦਿਖਾਉਣ ਲੱਗ ਪਏ। ਜੋ ਲਾ ਲਓ ਵੀ 2500 ਕੀਤਾ, 500 ਚੱਕਰ ਤੇ ਆ ਗਿਆ, ਉਹਨੇ ਧੂਆਂ ਦਿਖਾਉਣਾ ਹੀ ਦਿਖਾਉਣਾ ਉਹਨਾਂ ਨੇ।
ਹੂੰ ਇਹ ਨਹੀਂ,
ਇੰਗਲੈਂਡ ਦਾ ਇੰਜਣ ਆ।
ਇਹ ਧੂਆਂ ਨਹੀਂ ਦਿਖਾਉਂਦਾ।
ਇਹ ਤੇ ਇੰਗਲੈਂਡ ਵਾਲਾ ਇੰਜਣ ਆ,
ਨਹੀਂ ਨਹੀਂ, ਇਹ 'ਚ ਇੱਥੋਂ ਦਾ ਹੀ ਆ, ਮੇਡ ਇਨ ਇੰਡੀਆ ਦਾ।
ਇੱਥੋਂ ਦਾ ਹੀ ਆ।
ਇਹ ਜਿਹੜੇ ਕਾਲੇ ਇੰਜਨ ਵਾਲੇ ਇੱਥੋਂ ਦੇ ਆਏ ਆ, ਇੱਥੋਂ ਦੇ ਆਏ ਆ।
ਅੱਛਾ, ਕਾਲੇ ਵਾਲੇ ਇੱਥੋਂ ਦੇ ਆ, ਇਦੋਂ ਪਹਿਲੇ ਉਹ ਬਾਹਰ,
ਜਿਹੜਾ
ਨੀਲੇ ਇੰਜਨ ਵਾਲੇ ਹਾਲੈਂਡ ਸੀਗੇ ਉਹ।
ਉਹ ਬਾਹਰਲੇ।
ਹਾਂ
ਉਹਦਾ ਫਰਕ ਆ ਭਾਜੀ।
ਓਕੇ,
ਜਿਹਦੇ ਤੇ ਫੋਰਡ ਲਿਖਿਆ ਹੁੰਦਾ।
ਜਿੱਤੇ ਫੋੜ ਲਿਖਿਆ ਆਇਆ ਸੀ।
ਉਹ ਬਾਹਰ।
ਪਹਿਲਾਂ
ਹਾਂ,
ਤੇ ਇੱਕ ਚੀਜ਼ ਹੋਰ, ਇਹਦਾ ਗੇਅਰ ਉਹ ਕਿਵੇਂ ਰਿਹਾ?
ਪਹਿਲੇ ਹੀ ਚੱਲਣ ਦੇ ਆ ਭਾਜੀ।
ਨਾਲ ਦਾ ਹੀ ਆ।
ਕਲੱਚ ਪਲੇਟਾਂ ਇਹਦੀਆਂ ਪਾਈਆਂ ਵਾ ਤੇ ਜਾਂ ਇੱਕ ਵਾਰੀ ਜਿਹੜੀ ਮਗਰਲੀ ਸਟਾਰ ਬਾਡੀ ਹੁੰਦੀ ਆ, ਉਹ ਪਾਈ ਸੀਗੀ ਇੱਕ ਵਾਰੀ।
ਹੂੰ ਓਕੇ।
ਹਾਂ, ਲਿਫਟ ਦਾ ਭਾਜੀ ਟਾਪਾ ਪਾੜਿਆ ਆਪਾਂ।
ਲਿਫਟ
ਹਾਂ, ਉਹ ਜ਼ੋਰ ਲਵਾਉਣ ਤੇ, ਹਾਂ, ਉਹ ਇਦਾਂ ਹੀ ਡਰਾਈਵਰ ਨੇ ਜਿੱਦਾਂ ਹੁਣ ਆਪਾਂ ਲਿਫਟ
ਇਹਦੇ ਜ਼ੋਰ ਲਾਉਣ ਦੇ ਚੱਕਰ 'ਚ। ਅੰਕਲ ਆ ਜਾਓ ਤੁਸੀਂ ਲਾਗੇ। ਅੰਕਲ ਗੱਲ ਫੇਰ ਉੱਥੇ ਆ ਗਈ, ਤੁਸੀਂ ਜਦੋਂ ਪਹਿਲਾਂ ਲਿਆਂਦਾ
ਹਾਂਜੀ,
ਉਹਨੇ, ਇਹ ਗੱਲ ਤੁਹਾਡੀ ਪੱਕੀ ਆ, ਆਪਣੇ ਬਜ਼ੁਰਗਾਂ ਨੂੰ ਨੌਲੇਜ ਹੁੰਦੀ, ਪਰ ਉਹ ਬਜ਼ੁਰਗ ਜਿਵੇਂ ਹੁਣ ਸਿਆਣੀ ਗੱਲ ਇਹ ਕਰ ਨਹੀਂ ਨਾ ਸਕਦੇ ਉਸ ਵੇ 'ਚ।
ਹਾਂਜੀ ਹਾਂਜੀ
ਅੰਕਲ ਤੁਸੀਂ ਤਾਂ ਪਹਿਲਾਂ ਇਹਨੂੰ ਰੱਖਿਆ ਨਾ ਸਾਂਭ ਸਾਂਭ ਕੇ,
ਹਾਂਜੀ, ਪਹਿਲਾਂ ਤਾਂ ਹੁੰਦਾ ਹੀ ਹੈ, ਕੋਈ ਵੀ ਨਵੀਂ ਆਪਾਂ ਚੀਜ਼ ਲਿਆਉਣੀ ਆ,
ਤੇ ਜਦੋਂ ਇਹਨਾਂ ਨੇ ਟਾਪਾ ਪਾੜਿਆ ਤੁਹਾਨੂੰ ਦੁੱਖ ਜਿਹਾ ਲੱਗਾ ਕਿ ਨਹੀਂ?
ਦੁੱਖ ਤਾਂ ਹੁੰਦਾ ਹੀ ਆ ਵੀ ਜਦੋਂ ਬਿਨਾਂ ਆਪਾਂ ਲੋੜ ਤੋਂ ਵੱਧ ਕੰਟਰੋਲ ਉਹਦਾ ਜ਼ੋਰ ਲਵਾਉਣਾ ਵਾ, ਵੀ ਬੱਚੇ ਦਾ ਧੱਕੇਸ਼ਾਹੀ ਬਹੁਤ ਕਰ ਜਾਂਦੇ ਆ ਨਾ, ਠੀਕ ਨੇ।
ਹਾਂ, ਹੁਣ ਇਹਦੇ ਨਾਲ ਕਿੰਨਾ ਕੁ ਧੱਕਾ ਕਰ ਜਾਂਦੇ ਕਿ ਦੇਖਿਆ ਆਪਦੀਆਂ ਅੱਖਾਂ ਨਾਲ ਕਿ ਅੱਖਾਂ ਤੋਂ ਪਾਸੇ ਹੀ ਕਰਦੇ ਆ।
ਧੱਕਾ
ਅਜੇ ਭਾਜੀ
ਸਾਹਮਣੇ ਹੁੰਦਾ ਸਾਡਾ ਪਰਦਾ ਰੱਖ ਲੈਂਦੇ ਆ,
ਇੱਥੇ ਆਪਾਂ
ਹਾਂ,
ਬਸ ਪੂਰਾ ਹੀ ਧੂੰਆਂ ਹੀ ਕਢਾਉਂਦੇ ਕਢਾਉਂਦੇ, ਸਿੱਧੀ ਗੱਲ ਆ।
ਨਵੇਂ ਨਵੇਂ ਦੇ ਨਾਲ ਧੱਕਾ ਹੋਇਆ ਭਾਜੀ, ਪਿੱਛੇ ਜੇ ਗੁੱਲੀ ਥੋੜੀ ਥੱਲੇ ਵਾਲੀ ਉਹਦੀ।
ਹਾਂ,
ਉਹ ਵੀ ਤੁਹਾਨੂੰ
ਪਤਾ
ਕੀ ਹੁਣ ਭਾਈ
ਦਿਖਾਵਾਂਗੇ।
ਮੈਨੂੰ।
ਕੰਮ ਹੀ ਥੋੜਾ ਜਿਹਾ ਧੱਕੇ ਨਾਲ ਚੱਲਦਾ।
ਇੱਥੇ ਟਰਾਲੀ ਲੱਦੀ ਦੀ ਅਸੀਂ, ਚਲੋ ਜਦੋਂ ਗੱਟੇ ਲੱਦੀ ਦੀ ਆ, ਡੈਡੀ ਨੂੰ ਕਹਿਣਾ ਵੀ 400 ਤੋਂ ਵੱਧ ਨਹੀਂ ਲੱਦਣਾਗਾ, ਵੀ ਰਿਸਕ ਆ ਜਾਂ ਕਿੱਦਾਂ ਵੀ ਆ, ਟਰੈਕਟਰ ਮਸ਼ੀਨਰੀ ਅਕਸਰ ਆ।
ਹਾਂ ਹਾਂ, ਤੇ ਜਦੋਂ 400 ਲੱਗਾ ਬਾਪੂ ਨੇ ਕਹਿਣਾ ਚੱਲ ਘਰੇ।
ਅਸੀਂ ਨਹੀਂ ਨਹੀਂ, ਅਸੀਂ ਧਾਂਕਾ ਲੱਦ ਲੁੱਦ ਕੇ ਪਹਿਲਾਂ ਕਹਿਣਾ ਨਹੀਂ ਇੰਨੇ ਇੰਨੇ ਦੀ ਧਾਂਕਾ।
ਹਾਂ
ਜਦੋਂ ਲੱਦੀ ਗਈ, ਡੈਡੀ ਨੇ ਆਉਣਾ ਗੇੜਾ ਗੂੜਾ ਮਾਰਨੇ, ਹਾਂ ਵੀ ਲੱਦੀ ਗਈ, ਹਾਂਜੀ ਠੀਕ ਆ ਲੱਦੀ ਗਿਆ, ਕਿੰਨਾ ਪਾਤਾ?
ਹਾਂ ਹਾਂ
520 25 ਪਾ ਹੀ ਦਿੱਤੇ ਆ। ਫੇਰ ਕਹਿਣਾ ਚੱਲ ਕੋਈ ਨਾ, ਧਿਆਨ ਨਾਲ ਲੈ ਕੇ ਜਾਇਓ, ਵੀ ਹੌਲੀ ਲੈ ਕੇ ਜਾਇਓ, ਵੀ ਫੇਰ ਵੀ ਨਹੀਂ ਗਾਂਹ ਤੋਂ ਹਨਾ।
ਹਾਂ। ਯਾਰ ਬਾਪੂ ਅੰਕਲ, ਜਿਹੜੇ ਤੁਹਾਡੇ ਫਾਦਰ ਸਾਹਿਬ ਸੀਗੇ, ਉਦੋਂ ਜਿਹੜਾ ਕਲਚਰ ਸੀਗਾ ਆਪਾਂ ਵਧੀਆ ਸੀ ਉਹ ਵੀ ਕਲਚਰ।
ਹਾਂਜੀ ਹਾਂਜੀ ਹਾਂਜੀ
ਉਦੋਂ ਹੁੰਦਾ ਸੀ ਨਾ ਡਾਂਗ ਦਾ ਡਰ।
ਹਾਂਜੀ ਹਾਂਜੀ ਹਾਂਜੀ
ਹੁਣ ਜਿਵੇਂ ਮੈਂ ਵੀ ਆ, ਮੇਰੇ ਫਾਦਰ ਸਾਹਿਬ ਵੀ ਆ, ਹੁਣ ਥੋੜਾ ਜਿਹਾ ਆ ਗਿਆ ਸਿਸਟਮ, ਥੋੜਾ ਖੁੱਲ ਗਿਆ ਨਾ ਪਹਿਲਾਂ ਨਾਲੋਂ ਸਿਸਟਮ, ਬਹੁਤ ਜ਼ਿਆਦਾ ਖੁੱਲ ਗਿਆ ਨਾ।
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਖੁੱਲ ਗਈ। ਹਾਂਜੀ, ਬਹੁਤ ਜ਼ਿਆਦਾ ਖੁੱਲ ਗਈ।
ਕਿਉਂਕਿ ਮੈਂ ਵੀ ਹੁਣ ਜਦੋਂ ਆਪਾਂ ਬੈਠੇ ਸੀ ਉੱਥੇ, ਮੇਰੇ ਡੈਡੀ ਦਾ ਫੋਨ ਆਇਆ ਸੀ,
ਹਾਂਜੀ ਹਾਂਜੀ
ਹਾਂਜੀ।
ਉਹ ਇਸੇ ਟੌਪਿਕ ਤੇ ਕੋਈ ਗੱਲ ਚੱਲੀ ਜਾਂਦੀ ਸੀ ਵੀ ਆਹ ਐਂ ਕਰ ਲਈਏ, ਉਹ ਕਰ ਲਈਏ।
ਹਾਂਜੀ,
ਤੇ ਪਹਿਲਾਂ ਸਿਸਟਮ ਜਿੰਨਾ ਕਿ ਮੈਨੂੰ ਪਤਾ ਹੈ, ਕਿਉਂਕਿ ਘਰੇ ਦਾਦਾ ਜੀ ਜੋ ਵੀ ਹਿਸਾਬ ਕਿਤਾਬ ਹੁੰਦਾ ਸੀ, ਉਹਨਾਂ ਨੇ ਘਰੇ ਵੈਸੇ ਹੀ ਆ ਕੇ ਸੋਟਾ ਲੈ ਕੇ ਉਹ ਖੰਗੂਰਾ ਜਿਹਾ ਮਾਰਨਾ ਨਾ, ਤੇ ਬਸ ਸਾਰਿਆਂ ਨੇ ਗੁੱਠਾਂ ਜਿਹੀਆਂ 'ਚ ਵੜਦੇ ਫਿਰਨਾ ਵੀ ਸ਼ਾਂਤ ਜਿਹੀ ਹੋਵੇ ਨਾ ਮਾਹੌਲ। ਵੀ ਜੇ ਕਿਤੇ ਜਵਾਕ ਅਸੀਂ ਸ਼ਰਾਰਤ ਵੀ ਕਰਦੇ ਹੋਣਾ, ਮਾਤਾ ਨੇ ਚੁੱਪ ਕਰੋ, ਬਾਪੂ ਆ ਗਿਆ, ਬਾਪੂ, ਚੁੱਪ ਚੁੱਪ, ਉਹ ਹੁੰਦਾ ਸੀ ਨਾ ਪਹਿਲਾਂ।
ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ
ਬਹੁਤ ਡਰ ਡਰ ਹੁੰਦਾ ਹੈ ਵੱਡਿਆਂ ਦਾ।
ਇਸ ਚੀਜ਼ ਨੂੰ ਪਲੱਸ ਪੁਆਇੰਟ ਗਿਣੀਏ ਕਿ ਮਾਈਨਸ ਗਿਣੀਏ, ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗਦਾ?
ਨਹੀਂ, ਹੁਣ ਤਾਂ ਡਰ ਬੱਚਿਆਂ ਨੂੰ ਕੱਢਿਆ ਤਾਂ ਮਾਤਾ ਪਿਤਾ ਵੀ ਥੋੜਾ ਸੋਚ ਕੇ ਬੱਚੇ ਨੂੰ ਥੋੜਾ ਕਹਿੰਦੇ ਆ, ਬਹੁਤ ਸੋਚਣਾ ਪੈਂਦਾ ਹਾਂਜੀ ਸਮੇਂ ਦੇ ਹਿਸਾਬ ਨਾਲ।
ਸੋਚਣਾ ਸਮਾਂ,
ਸਮਾਂ ਬਦਲ।
ਸਮੇਂ ਦੇ ਹਿਸਾਬ ਨਾਲ ਬਦਲਿਆ ਸਾਰਾ
ਠੀਕ ਨਹੀਂ? ਹਾਂ, ਸਮੇਂ ਦੇ ਹਿਸਾਬ ਨਾਲ
ਜੇ ਬੱਚਾ ਸਹੀ ਆ ਤਾਂ
ਕੁਝ।
ਬਦਲਣਾ ਪੈਂਦਾ।
ਫੇਰ ਮਾਂ ਪਿਓ ਨਹੀਂ ਕੁਛ ਕਹਿੰਦਾ ਜੀ।
ਹਾਂ
ਹਾਂਜੀ ਹਾਂਜੀ, ਠੀਕ ਨਹੀਂ? ਹਾਂ
ਪਰ ਉਹ ਮੇਰੇ ਹਿਸਾਬ ਨਾਲ
ਹਾਂ
ਜੇ ਹਾਂ ਹਾਂਜੀ।
ਭਾਜੀ ਉਹ ਟਾਈਮ ਬਹੁਤ ਵਧੀਆ ਟਾਈਮ ਸੀਗਾ ਉਹ ਵੀ।
ਉਹ ਵੀ ਵਧੀਆ ਸੀ, ਆ ਵੀ ਵਧੀਆ।
ਤੇ ਹੁਣ ਬਹੁਤ ਦੇਖਣਾ ਪੈਂਦਾ।
ਜੇ ਆਪਾਂ ਐਡਵਾਂਸ ਹੋਏ ਆ ਤੇ ਥੋੜਾ ਜਿਹਾ ਤਾਲਮੇਲ ਬਰਾਬਰ ਦੇ ਚੱਕਰ 'ਚ ਹੀ ਹਨਾ।
ਹਾਂਜੀ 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 ਹਾਂਜੀ।
ਚਲੋ
ਕਿ ਬੱਚੇ ਬਰਾਬਰ ਤੇ ਉਸ ਨਾਲ ਫਿਰ ਜ਼ਿਆਦਾ ਵੀ ਨਹੀਂ ਫਿਰ ਠੀਕ ਹੈ, ਬੱਚੇ ਆਪ ਵੀ ਥੋੜ੍ਹੇ ਸਿਆਣੇ ਸਾਨੂੰ ਠੀਕ ਨਹੀਂ?
ਸਿਆਣੇ, ਹਾਂ ਹਾਂ।
ਹਾਂਜੀ ਹਾਂਜੀ।
ਚਲੋ ਮੇਰਾ ਵੀਰ ਇਸ ਗੱਲ 'ਚ ਮੇਰਾ ਕੋਈ ਨੈਗੇਟਿਵ ਜਾਂ ਵੀਰਾਂ ਦਾ ਕੋਈ ਹੋਵੇ, ਅੰਕਲ ਨੂੰ ਛੱਡ ਕੇ, ਅੰਕਲ ਦਾ ਕੋਈ ਨੈਗੇਟਿਵ ਹੋਣਾ ਨਹੀਂ, ਸਿੱਧੀ ਜਿਹੀ ਗੱਲ ਆ। ਸਾਨੂੰ ਮਾਫੀ ਦਿਆ ਜੇ, ਕਿਉਂਕਿ ਸਾਨੂੰ ਇੰਨੀ ਸੋਝੀ ਨਹੀਂ ਇਸ ਟੌਪਿਕ ਤੇ।
ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਇਹ ਤੋਂ ਬਾਅਦ ਆ ਗਿਆ ਆਹ ਵਾਲਾ ਹਨਾ, ਇਹ ਹੈਗਾ ਆਪਣਾ 5620।
ਹਾਂਜੀ ਭਾਜੀ, 56 20 ਭਾਜੀ।
ਇਹਦਾ ਵਿਚਾਰ ਫਿਰ ਕਿਵੇਂ ਬਣਿਆ ਵੀ ਇਹਦੇ ਤੋਂ ਸ਼ਿਫਟ ਇੱਧਰ ਕਿਵੇਂ ਹੋ ਗਈ 3630 ਤੋਂ ਬਾਅਦ ਇਹ ਕਿਵੇਂ?
ਉਦੋਂ ਭਾਜੀ ਨਵਾਂ ਨਵਾਂ ਜਿਹਾ ਆਇਆ ਸੀਗਾ ਇਹ ਤੇ ਨਵੇਂ ਨਵੇਂ ਭਾਜੀ, ਨਵੇਂ ਨਵੇਂ।
ਤੁਸੀਂ ਨਵੇਂ ਨਵੇਂ ਹੀ ਚੱਕੇ ਮੈਨੂੰ ਲੱਗਦਾ। ਇਹ ਨਵੇਂ ਨਵੇਂ ਤੇ ਆ ਜਾਓ ਅੱਗੇ ਆ ਜਾਓ,
ਗੱਲ ਭਾਜੀ ਫੇਰ ਉੱਥੇ ਆ ਜਾਂਦੀ ਆ।
ਭਾਜੀ ਏਦਾਂ ਸੀਗਾ ਕਿ ਜਿੱਦਾਂ ਆਪਣੇ ਜਦੋਂ ਇਹ ਲੈਣ ਦਾ ਵਿਚਾਰ ਆਪਣਾ ਬਣਿਆ, ਉਦੋਂ ਮਤਲਬ ਆਪਾਂ ਨੂੰ ਇਹ 65 HP ਦੇ ਵਿੱਚ ਤੇ ਆਹ ਤਾਂ ਆਪਣੇ ਕੋਲ 55 ਹੈਗਾ ਸੀ, ਐਡੀਸ਼ਨ ਮਿਲਦਾ ਸੀ ਤੇ ਜਾਂ ਉਸ ਤੋਂ ਉੱਪਰ 56 ਵੀ ਸੀ।
ਆ ਜਾਓ, ਲੱਗ ਗਿਆ ਜੋ। ਹਾਂਜੀ। ਹੂੰ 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 ਤੁਹਾਨੂੰ ਐ
ਸੋ ਇਹਦੇ ਲਈ ਫਿਰ ਅਸੀਂ ਇਹੀ ਸੋਚਿਆ ਵੀ ਕੋਈ ਗੱਲ ਨਹੀਂ, ਵੀ ਹੁਣ ਥੋੜੇ ਪੈਸਿਆਂ ਬਦਲੇ ਵੀ ਹੁਣ 65 HP 'ਚ ਹੀ ਜਾਈਏ, ਵੱਧ ਕਰ
ਵੀ 10 ਚ ਵੀ ਵੱਧ ਕਰ ਲਈਏ।
ਕੰਮ ਭਾਜੀ ਗਾਂਹ ਖਲਾਰੇ ਵੱਧਦੇ ਜਾਂਦੇ ਆ, ਫਿਰ
ਲਈਏ
ਹਾਂ
ਪਾਵਰ ਤਾਂ ਵੱਡੀ ਲੈਣੀ ਪੈਣੀ ਆ।
ਇੰਪਲੀਮੈਂਟ ਜਾਂ ਕੋਈ ਇਹਨੂੰ ਹੁਣ ਫਿਕਰ ਕੋਈ ਨਹੀਂਗਾ।
ਹਾਂ, ਇਹ
ਇਹ ਭਾਈ 65 ਦਾ ਵੀ ਨਾ 75 ਦਾ ਹੀ ਹੋ ਗਿਆ ਹੁਣ ਇਹ।
75 ਹੀ ਆ ਜੀ।
ਉਹ ਤਾਂ ਫਿਰ ਤੁਸੀਂ ਕਰਤਾ ਹੋਣਾ ਨਾ,
ਹਾਂ, ਕੇਮ
ਹਾਂ, ਥੋੜਾ ਕਰਤਾ ਇਹਨੂੰ ਮਾੜਾ ਜਿਹਾ, ਚਲੋ। ਹਾਂ
ਥੋੜਾ ਟੀਕਾ ਲਾਇਆ ਹੈ।
ਕਰਨਾ ਪੈਂਦਾ ਜੀ,
ਹਾਂ,
ਟੀਕਾ ਲੱਗਾ ਹੋਇਆ ਤੇ
ਕਰਨਾ।
ਟੀਕਾ ਕਿੰਨੇ ਕੁ ਦਾ ਲੱਗਾ ਇਹਨੂੰ, ਕਿੰਨੇ ਪੈਸੇ ਲੱਗੇ ਸੀ,
ਇਹ ਜਾਇਜ਼ ਹੀ ਲਾਇਆ ਆਪਾਂ।
ਕੱਲੀ ਕੇਮ ਹੀ
ਕਿੰਨੇ ਕੁ ਪੈਸੇ ਲੱਗੇ?
ਕੇਮ
ਬਦਲੀ ਆ ਜੀ,
ਅੱਛਾ, ਕੱਲੀ ਕੇਮ,
ਹੀ ਕੱਲੀ ਕੱਲੀ ਕੇਮ ਹੀ ਕਰਾਈ ਆ।
ਕੱਲੀ ਕੇਮ ਹੀ ਸਿੰਪਲ ਕਰਾਇਆ।
ਕੇਮ ਦਾ ਖਰਚਾ ਕਿੰਨਾ ਕੁ
ਉਦਾਂ ਹੀ ਬੜਾ ਜ਼ੋਰ ਮਾਰਦਾ ਜੀ ਇਹ ਤਾਂ।
ਇਹਦਾ 15,000 ਰੁਪਇਆ ਲੱਗਾ ਭਾਜੀ।
ਖਰਚਾ?
ਉਦੋਂ ਕੇਮ ਵੀ
ਮੈਂ ਤਾਂ ਪੁਛਾਇਆ ਵਾ, ਕਈ ਜ਼ਿਮੀਂਦਾਰ ਵੀਰ ਇਸ ਚੀਜ਼ ਦੇ 50-50 ਹਜ਼ਾਰ ਰੁਪਈਆ ਦੇਈ ਜਾਂਦੇ,
ਨਹੀਂ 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 ਨਹੀਂ, ਆਪਣਾ
ਨਹੀਂ ਨਹੀਂ ਭਾਜੀ,
ਤੇ ਕਈ ਵੀਰ 30 40 50।
ਜੈਨੂਅਨ ਖਰਚਾ।
ਹਾਂ, ਮੈਂ ਤਾਂ ਪੁੱਛਿਆ ਵੀ
ਕੋਈ
ਭਾਜੀ
ਕਿੰਨੇ ਕੁ।
ਆਪਾਂ ਫੋਰਮੈਨ ਮੁੰਡਾ ਸੀਗਾ ਜੀ, ਕੋਈ ਆਪਾਂ ਇਹ ਨਹੀਂ ਕਿ ਸਾਰਾ ਐਵੇਂ ਖੋਲ ਕੇ ਸਾਰਾ ਖਿਲਾਰ ਦਿਓ, ਨਹੀਂ, ਉਹਨਾਂ ਜੈਨੂਅਨ ਜੋ ਲੋੜ ਸੀ ਉਸ ਮੁਤਾਬਕ ਇਹਨੂੰ ਖੋਲਿਆ।
ਹੂੰ ਹੂੰ ਹੂੰ
ਤੇ ਉਸੇ ਮੁਤਾਬਕ ਉਹਨੂੰ ਆਪਾਂ ਨੂੰ ਬਸ।
ਟਾਈਮਿੰਗ ਕੱਲਾ ਟਾਈਮਿੰਗ ਟਾਪਾ ਪੱਟਿਆ ਸੀ ਬਸ।
ਅੱਛਾ,
ਹਾਂ,
ਹਾਂਜੀ, ਉਹ ਤੋਂ ਹੈੱਡ
ਕੋਈ ਹਿੱਸਾ ਨਹੀਂ ਲਾਇਆ, ਕੋਈ ਕੁਛ ਨਹੀਂ, ਬਸ ਕੱਲੇ ਰੇਡੀਏਟਰ
ਕੇਮ।
ਜਿੱਦਾਂ ਹੁਣ ਵੀਡੀਓ ਆਪਾਂ ਦੇਖਦੇ ਹੀ ਆ, ਮੋਡੀਫਾਈ ਕਰਦੇ ਦੋ ਹਿੱਸਿਆਂ
ਲਾ ਕੇ।
ਹਾਂ ਹਾਂ,
'ਚ ਕਰ ਦਿੰਦੇ ਆ, ਇਦਾਂ ਕੁਝ ਨਹੀਂ ਕੀਤਾ। ਮੂਹਰੇ ਟਾਈਮਿੰਗ ਟਾਪਾ ਪੱਟਿਆ ਸੀਗਾ, ਉੱਪਰ
ਓਕੇ।
ਟਰਬੋ ਕੰਪਨੀ ਵਾਲਾ ਹੀ ਹੈ ਨਾ,
ਹੈੱਡ ਖੋਲਿਆ,
ਬਸ।
ਟਰਬੋ ਕੰਪਨੀ ਵਾਲਾ ਲਾਇਆ।
ਟਰਬੋ ਕੰਪਨੀ।
ਬਾਕੀ ਸਾਰਾ ਕੁਝ ਓਰੀਜਨਲ। ਇਹਨੂੰ ਕਰਨ ਦੀ ਲੋੜ ਹੀ ਨਹੀਂ ਕੁਛ ਜੀ।
ਹਾਂ,
ਮੈਂ ਵੈਸੇ ਕਹਿਣ ਲੱਗਾ ਸੀ ਇਹਨੂੰ ਕੁਛ ਨਹੀਂ ਲੋੜ।
ਜੇ ਖੇਤੀ ਕਰਨੀ ਹੈ ਨਾ, ਸਹੀ ਖੇਤੀ ਆਪਾਂ ਚਲੋ ਕਰਦੇ ਆ, ਕੁਛ ਨਹੀਂ ਕਰਨ ਦੀ ਲੋੜ ਜੀ।
ਇਹਨੂੰ ਲੋੜ ਹੈ ਨਹੀਂ
ਇਹ ਬੜਾ ਨਜਾਇਜ਼ ਹੀ ਤਗੜਾ।
ਇਹ ਹੈ ਹੀ 65 HP ਨਜਾਇਜ਼ ਜੀ,
ਬਹੁਤ।
ਇਹਦੀ 65 ਆਪਾਂ ਕਾਗਜ਼ਾਂ 'ਚ ਕਹਿ ਤਾਂ ਦਿੰਦੇ, ਜਿੰਨਾ ਕਿ ਮੇਰਾ ਤਜਰਬਾ, ਇਹ ਵਾਕਈ ਨਜਾਇਜ਼ ਤਗੜਾ।
ਆ ਟਾਇਰਾਂ ਦਾ ਦੇਖ ਲਓ ਭਾਈ, ਇਹਦਾ ਫਰਕ ਲੱਗਦਾ ਰਿਮ ਦੇ ਚੜਾਈ ਦਾ, ਤੁਸੀਂ
ਨਜਾਇਜ਼ ਜੀ।
ਹਾਂ,
ਕਹਿੰਦੇ ਸੀ ਨਾ।
ਹਾਂ, ਹੈਗਾ ਟਾਇਰਾਂ
ਇਹਦਾ ਟਾਇਰ ਵੱਡਾ ਆ ਗਿਆ ਵੀਰੇ ਉਹਦੇ ਨਾਲੋਂ ਵੀ।
ਇਹ 30 30 ਆ ਗਿਆ,
ਇਹ 30
ਇਹਦਾ 30 ਦਾ ਆ ਗਿਆ।
30 ਆ ਗਿਆ, 30 ਨੰਬਰ।
ਨੰਬਰ 'ਚ ਆ ਗਿਆ। ਆਹ ਦੇਖ ਲਓ ਜੀ, ਸੜਕਾਂ ਤੇ ਗੁੱਲੀਆਂ ਪੱਟੀਆਂ ਹੋਈਆਂ ਉਦਾਂ ਹੀ,
ਇਹ ਕਿੰਨਾ ਮਾਡਲ ਆਪਣਾ?
ਇਹ ਟਾਇਰ ਪਾੜ ਦਿੰਦਾ ਜੋ ਜ਼ੋਰ ਲਾਉਂਦਾ ਸੜਕਾਂ ਸੁੜਕਾਂ ਦੇ ਆਪਦੇ,
ਟਾਇਰ ਹੀ ਪਾੜ ਦਿੰਦਾ। ਸਹੀ ਗੱਲ ਆ ਜੀ।
ਲੋਕ ਕਹਿੰਦੇ ਪਾਰਜੂ ਪਾਰਜੂ ਕਰਦਾ ਇਹ।
ਇਹਨੂੰ ਰੇਡੀਅਲ ਲੋਕੀ ਤਦੇ ਪਾਉਂਦੇ ਆ, ਉਹ ਟੁੱਟਦੇ ਨਹੀਂਗੇ।
ਉਹ ਟੁੱਟਦਾ ਨਹੀਂਗਾ।
ਹਾਂ, ਉਹ ਟੁੱਟਦੇ ਨਹੀਂ,
ਹਾਂ,
ਇਹ ਤਾਂ ਜਿੱਦਾਂ ਹੁਣ ਲਾ ਲਓ ਇੱਟਾਂ ਤੇ ਇੱਥੇ ਕਿਤੇ ਅੜ ਗਈ, ਗੁੱਲੀ ਅੜ ਗਈ, ਇਹਨਾਂ ਜ਼ੋਰ ਮਾਰ ਹੀ ਦੇਣਾ, ਇਹਨਾਂ ਨੇ ਭੰਨ ਹੀ ਦੇਣਾ ਜੋ ਆ ਗਿਆ।
ਉਹਨਾਂ 'ਚ ਲਚਕ ਹੁੰਦੀ।
ਦਬਦਾ ਦੁਬਦਾ ਨਹੀਂਗਾ ਭਾਜੀ ਜਮਾਂ ਇੰਨਾ।
ਇੱਕ ਇਹਦੀ ਤੁਹਾਨੂੰ ਪਤਾ ਭਾਜੀ, ਸੀਟੀ ਮਾਰਦਾ, ਸੀਟੀ ਇਹ ਉਹਦੇ ਬੜੇ
ਰੇਡੀਅਲ ਥੋੜਾ ਲਿਫਟ ਤੇ ਚੱਲਦਾ ਪਰ
ਸੀਡੀ ਤੋਂ ਬਹੁਤ ਮਸ਼ਹੂਰ ਹੋਇਆ ਜੀ 56 ਵੀ,
ਫੈਨ ਆ ਸੀਟੀ ਤੋਂ ਬਹੁਤ।
ਹਾਂ,
ਅੱਧਿਆਂ ਲੋਕਾਂ ਨੇ ਤਾਂ ਸੀਡੀ ਦਾ ਕਰਕੇ ਲਿਆ ਜੀ।
56 ਵੀ ਵਾਕਈ ਜਿਹੜੀ ਸੀਟੀ ਹੁਣ 36 30 ਤੋਂ ਵੀਰ ਭਰਾ ਮਰਾਈ ਜਾਂਦੇ ਨਾ, ਉਹ ਇਹਦੀ ਸੀਟੀ ਆ ਹਨਾ।
ਹਾਂ ਹਾਂ, ਇਹਦੀ ਸੀਡੀ ਆ,
ਇਹਦੀ ਅੱਧੀ ਸੀਟੀ ਇਹਦੀ
ਪਰ ਜਿਹੜੀ ਸਹੀ ਜੈਨੂਇਨ ਸੀਟੀ ਆ, ਉਹ ਇਹਦੀ ਹੀ ਆ,
ਉਹ ਇਹਦੀ ਆ।
ਇਹ ਇਹਦੀ ਆ ਜੀ।
ਇਹਦੀ ਆ। ਹਾਂ,
ਉਹ ਭਾਜੀ ਟਰਬੋ ਬਦਲਣੀ ਪੈਂਦੀ ਆ
ਹਾਂ।
ਹੂੰ ਹੂੰ
ਸੀਡੀ ਮਰਾਉਣ ਲਈ। ਹਾਂ, 32 ਤੋਂ 38 ਨੰਬਰ ਕਰਨੀ ਪੈਂਦੀ, ਫੇਰ 36 30 ਤੋਂ ਸੀਡੀ ਵੱਜਣੀ ਇਹਦੇ ਨਾਲ ਦੀ।
ਇਹਨੂੰ ਜੈਨੂਅਨ ਆਉਂਦੀ ਸੀ ਜੋ ਵੀ ਆ।
ਕਿਉਂਕਿ ਉਹਦੇ ਇੰਜਨ ਚ ਉਹਨਾਂ ਥਰੋਬ ਨਹੀਂ ਨਾ ਹੈਗਾ
ਹਾਂ, ਉਦਾਂ ਨੇ।
ਹਾਂ
ਹਾਂ, ਫਰਕ ਪੈਂਦਾ।
ਇਹਦੇ ਇੰਜਨ।
ਫਰਕ ਤਾਂ ਕੰਪਨੀ ਨੇ ਪਾਇਆ ਹੀ ਆ, ਅਕਸਰ ਪੈਸੇ ਕਿਸੇ ਚੀਜ਼ ਦੇ ਲੈਂਦੀ ਆ।
ਹੂੰ, ਹਾਂ।
ਹਾਂ,
ਟਰਬੋ ਨੂੰ ਫੂਕ ਵੱਜੂਗੀ ਫੇਰ ਹੀ ਸੀਟੀ ਵੱਜੂ।
ਠੀਕ।
ਹਾਂ,
ਇਹ ਕਿੰਨਾ ਮਾਡਲ ਆ?
ਇਹ 2022 ਮਾਡਲ ਭਾਜੀ।
22। 22 ਚ ਕਿੰਨੇ ਦਾ ਲਿਆ ਸੀ?
ਇਹ ਆਪਾਂ 9.5 ਲੱਖ ਦਾ ਲਿਆ ਜੀ ਭਾਜੀ।
9.5 ਲੱਖ ਦਾ।
ਹਾਂ,
22 ਚ ਮੈਨੂੰ ਲੱਗਦਾ ਲਾਸਟ 'ਚ ਤੇ ਬੰਦ ਹੋ ਗਏ ਆ। ਬਾਈ ਕਿ 23 ਚ,
30 ਚ, 23 ਚ
ਤੇਜ਼ ਬੰਦ,
23 ਚ, 23 ਚ ਬੰਦ ਹੋ ਗਏ ਹਨਾ,
ਭਾਜੀ, 23 ਚ ਬੰਦ ਹੋ ਗਿਆ।
ਤੇਜ਼ ਮਾਰਚ ਤੋਂ ਬਾਅਦ ਨਹੀਂ ਆਏ ਜੀ।
23 ਚ। ਹਾਂ।
ਹਾਂ, 23 ਚ ਮਤਲਬ ਲਾਸਟ ਜੋ ਪੀਸ ਸੀਗੇ ਉਹ ਫਿਨਿਸ਼ ਹੋ ਗਿਆ।
ਹੂੰ, ਇਹਦੇ ਜ਼ੋਰ ਦਾ ਤਾਂ ਚਲੋ ਆਪਾਂ ਨੂੰ ਪਤਾ ਹੀ ਆ।
ਹਾਂ
ਹੋਰ ਇਹਦੇ ਚ ਉਹਦੇ ਨਾਲੋਂ ਕੀ ਡਿਫਰੈਂਸ ਆ 36 30 ਨਾਲੋਂ? ਜ਼ੋਰ ਤਾਂ ਆਪਾਂ ਨੂੰ ਪਤਾ, ਇਹਦੀਆਂ ਡਾਇਰੈਕਸ਼ਨਾਂ ਵੱਡੀਆਂ।
ਭਾਜੀ, ਇਹਦੀਆਂ ਡੈਕਸ਼ਨਾਂ ਵੱਡੀਆਂ,
ਹਾਂ
ਹਾਂ, ਐਡਕਸ਼ਨ ਪਿੱਛੋਂ ਇਹਦਾ ਹਿੱਸਾ ਸਾਰਾ ਹੈਵੀ ਆ।
ਉਧਰੋਂ ਵੱਡੀਆਂ ਆ ਗਈਆਂ। ਹੈਵੀ ਕਰਤਾ।
ਹਾਂ,
ਤੇ ਇਹਨੂੰ ਮੰਨ ਲਓ ਵੀ ਜੇ ਆਪਾਂ ਕਿਤੇ ਦਿਲ ਕਰਦਾ ਤੇ ਇਹ 56 30 ਬਣਾ ਸਕਦੇ ਆ, ਤੇ ਪਿੱਛੇ ਹਿੱਸਾ ਸਾਰਾ ਇਹਦਾ ਕੰਮ ਕਰਦਾ,
ਹੂੰ,
ਕੰਮ ਕਰਦਾ, ਵਰਕ
ਹਾਂ, ਉਹੀ ਆ,
ਉਹੀ ਆ ਸਾਰਾ
ਕਰਦਾ।
ਸੇਮ ਹੀ ਆ।
ਸੇਮ ਹੀ ਆ 56 30 ਵਾਲਾ ਹਿੱਸਾ।
ਹਾਂਜੀ।
ਇਹਦੇ ਤਾਂ ਚਲੋ ਲੇਹ ਦਾ ਤਾਂ ਕੁਛ ਕੀ ਹੋਇਆ ਹੋਣਾ ਇਹਨੂੰ ਤਾਂ, ਕੀ ਹੋਇਆ ਇਹਨੂੰ ਵੀ ਕੁਛ?
ਹਾਂ ਹਾਂ, ਨਾ ਜੀ, ਨਹੀਂ ਨਹੀਂ ਨਹੀਂ, ਨਾ
ਉਹਦਾ ਜਿਵੇਂ ਤੇ ਟਾਪਾ ਪਟਿਆ ਬਚਿਆ ਕਰਮਾਂ ਵਾਲਾ।
ਨਹੀਂ ਨਹੀਂ ਨਹੀਂ, ਇਹ ਵਧੀਆ
ਚਲੋ ਕਰਮਾਂ ਵਾਲਾ, ਪਰ ਇਹਦਾ ਹਿੱਸਾ ਹੀ ਹੈਵੀ ਆ
ਇਹਨੂੰ ਨਹੀਂ।
ਇਦਾਂ ਨਾ ਹਿੱਸਾ ਇਹ ਹੈਵੀ ਆ, ਨਾਲ ਇਦਾਂ ਹੈ ਨਾ, ਉਹਦੀ ਲਿਫਟ ਕਪੈਸਿਟੀ ਵਧਾਈ ਹੋਈ ਆ ਜੀ।
ਤੇ।
ਨਾਲੇ ਇਹਨੂੰ
ਓਕੇ।
ਉਹ ਡਰਾਈਵਰ ਨੇ ਇਦਾਂ ਸੀਗਾ,
ਵੱਖਰਾ ਜੈਕ ਲੱਗਾ ਨਾ।
ਇਹਨੂੰ ਜੈਕ ਆਉਣ ਲੱਗ ਪਿਆ, ਉਹਦੇ ਪਿੱਛੇ ਕੋਈ ਸਪੋਰਟ ਹੈ ਨਹੀਂ ਗੀ, ਲਿਫਟ ਲਾਈ, ਉਹ ਆਪਦੀ ਗਲਤੀ ਨਾਲ ਟੁੱਟਿਆ ਜੀ।
ਉਹ ਡਰਾਈਵਰ ਨੇ ਥੋੜੀ ਗਲਤੀ ਨਾਲ ਹੋਇਆ,
ਟਰਾਲੀ ਤਾਂ ਗਾਂਹ ਨੂੰ ਤੋਰਦਾ ਸੀ, ਲਿਫਟ ਲੱਗੀ ਹੋਈ, ਟਰੈਕਟਰ ਇਹਦਾ ਖੜਾ, ਉੱਦੇ ਬੈਕ ਗੇਅਰ
ਹੂੰ,
ਪੂਰਾ ਚੱਕਿਆ ਤਾਂ
ਪਾ ਕੇ ਬੈਕ ਗੇਅਰ ਪਾਤਾ, ਉਹ ਝਟਕਾ
ਝਟਕਾ ਵੱਜਾ।
ਉਹ ਸਾਰਾ ਜ਼ੋਰ ਵੱਜਾ ਉੱਤੇ।
ਵੱਜਾ, ਸਾਰਾ ਜ਼ੋਰ ਆਇਆ ਪਿੱਛੇ।
ਹਾਂ, ਉਹਦਾ ਥੋੜੇ ਵਾਂਗੂ ਫਿਰ ਤੋੜਨ ਵਾਲੀ ਗੱਲ ਹੈਗੀ।
ਪਹਿਲਾਂ ਹਾਂ, ਥੋੜ੍ਹੇ ਵਾਂਗੂ ਤੋੜਨ ਵਾਲੀ
ਥੋੜੇ ਨਾਲ ਵੀ ਵੱਧ ਹੋ ਗਿਆ।
ਆਪਣੀ
ਗੱਲ ਹੋ ਗਈ, ਉਹ ਗਲਤੀ
ਹਾਂ
ਗਲਤੀ ਨਾਲ ਜੋ ਗਲਤੀ ਤੋੜੀ
ਨਾਲ ਚਲੋ ਹੋਇਆ, ਆਪਾਂ ਉਦਾਂ ਨਹੀਂ
ਹਾਂ
ਹਿੱਸਾ ਕਰੀ ਜਾਓ।
ਕਹਿ ਸਕਦੇ ਹਨਾ।
ਹਾਂ,
ਹਾਂਜੀ।
ਹਾਂ, ਉਦਾਂ ਮਹਾਰਾਜ ਦੀ ਕਿਰਪਾ, ਹਾਲੇ ਤੱਕ ਕਦੇ ਉਹਨੇ ਜਵਾਬ ਨਹੀਂ ਦਿੱਤਾ ਕੁਛ ਨਹੀਂ ਹਨਾ।
ਨਹੀਂ ਇਹਨੂੰ ਜਵਾਬ ਦੇਣੇ ਨਹੀਂ।
ਪਹਿਲਾਂ ਹੀ ਸਾਰਾ ਕੁਝ ਚੱਲਣ ਦਿਆ ਜੋ ਕੁਛ ਵੀ ਹੈਗਾ।
ਜੈਕ ਲਾਉਣ ਦਾ ਕਰਕੇ ਇਹਦੀ ਲਿਫਟ ਕਪੈਸਿਟੀ ਉਹ ਜੈਕ ਨਾਲ ਫਰਕ ਪੈਂਦਾ ਭਾਜੀ।
ਹਾਂ।
ਉਹ ਉੱਥੇ ਛਤਰੀ ਨਹੀਂ ਸੀ ਆਉਂਦੀ, ਇੱਥੇ ਆ ਗਈ ਹੈ ਨਾ।
ਹਾਂਜੀ, ਉਹ 'ਚ ਨਹੀਂ ਆਉਂਦੀ।
ਛਤਰੀਆਂ ਆ ਗਈਆਂ ਜੀ ਜਦੋਂ ਐਡੀਸ਼ਨ ਆ ਗਿਆ।
ਐਡੀਸ਼ਨ ਆ ਗਿਆ, ਐਡੀਸ਼ਨ।
ਨਾਲ ਹੀ।
ਐਡੀਸ਼ਨ ਤੋਂ ਪਹਿਲਾਂ ਨਹੀਂ ਸੀ ਆਉਂਦੀਆਂ?
ਨਹੀਂ, ਪਹਿਲਾਂ ਨਹੀਂ। ਪਹਿਲਾਂ ਦੂਜੇ 7500 ਨੂੰ ਜਾਂ ਦੂਜੇ ਵੱਡਿਆਂ ਨੂੰ ਆਉਂਦੀਆਂ ਸੀ ਛੋਟੀਆਂ, ਆਹ ਵਾਲਾ ਮਾਡਲ ਆਉਂਦਾ।
ਹਾਂ।
ਜਿਹੜੇ ਪਹਿਲੇ ਮਾਡਲ 7500 ਨੂੰ ਆਉਂਦੀ ਸੀ, ਵੱਡਿਆਂ ਦੇ ਟਰੈਕਟਰਾਂ ਨੂੰ ਆਉਂਦੀਆਂ ਸੀ।
7500 ਨੂੰ, ਹਾਂ।
ਜਿੱਦਾਂ ਜੌਂਡੀਅਰ ਦੇ ਵੱਡੇ ਮਾਡਲਾਂ ਨੂੰ ਆਉਂਦੀਆਂ ਵਾ ਛੋਟੀਆਂ ਇਦਾਂ ਦੀਆਂ।
ਉਹਨਾਂ ਦਾ ਤਾਂ ਤੂੰ ਨਾਂ ਹੀ ਨਾ ਨਾ ਲੈ, ਉਹ ਨਹੀਂ ਕੁਛ ਦਿੰਦੇ।
ਚੁੱਲ੍ਹਾ ਵੀ ਨਹੀਂ ਦਿੰਦੇ।
ਚੁੱਲ੍ਹਾ ਵੀ ਨਹੀਂ ਦਿੰਦੇ, ਸਹੀ ਗੱਲ ਆ ਜੀ।
ਮੇਰੀ ਹਰੇਕ ਵੀਡੀਓ 'ਚ ਮੈਨੂੰ ਵੀਰ ਭਰਾ ਕਹਿ ਦਿੰਦੇ ਆ ਵੀ ਤੂੰ ਇਦਾਂ ਉਦਾਂ ਉਹ ਫੈਨ ਆ ਜਾਂ ਕੁਛ ਵੀ ਮੇਰੇ ਕੋਲੋਂ ਨਹੀਂ, ਪਰ ਮੈਂ ਰੱਜ ਕੇ ਉਹਨਾਂ ਦੀ ਹਰੇਕ ਵੀਡੀਓ 'ਚ ਕਰਦਾ, ਨਹੀਂ ਦਿੰਦੇ ਯਾਰ।
ਨਹੀਂ ਦਿੰਦੇ।
ਦੇਣੇ।
ਬਸ ਨਹੀਂ ਚੱਲਦਾ, ਨਹੀਂ ਤਾਂ ਹੋਰ ਕੋਈ ਚੀਜ਼ ਲਾ ਲੈਣ ਉਹਨਾਂ ਦਾ।
ਲਾਉਣ ਕੀ, ਉਹ ਪਹਿਲਾਂ ਹੀ ਨਹੀਂ ਕੋਈ ਦਿੰਦੇ, ਕੱਲਾ ਇੰਜਨ ਦਿੰਦੇ ਆ, ਅੱਗੇ ਚੁੱਲ੍ਹਾ ਵੀ ਨਹੀਂ ਹੈਗਾ, ਕੁਛ ਨਹੀਂ ਹੈਗਾ, ਲੰਡਾ ਟਰੈਕਟਰ ਆ ਉਹਨਾਂ ਦਾ।
ਨਹੀਂ, ਲੰਡਾ।
ਪਰ ਵੇਖਦੇ ਭਾਜੀ ਫਿਰ ਵੀ ਇੱਕ
ਕਹਿ ਹਾਂ, ਉਹ ਯੱਬ ਦਾ ਇਸੇ ਗੱਲ ਦਾ ਤਾਈਆਂ ਦਿੰਦੇ ਨਹੀਂ।
ਵਿਕਦਾ।
ਹਾਂ, ਤਾਈਓ ਨਹੀਂ ਦਿੰਦੇ।
ਹਾਂ, ਉਹਨਾਂ ਨੂੰ ਘੱਟੋ ਘੱਟ ਵੀ ਚਾਹੀਦਾ ਹੈ ਵੀ ਚਲੋ ਬੰਪਰ ਨਹੀਂ ਦੇਣਾ, ਚੁੱਲ੍ਹਾ, ਹੁੱਕ, ਡੰਡਾ, ਡਰਾਈਵਰ, ਛਤਰੀ।
ਇੰਨਾ ਕੁ ਚਾਹੀਦਾ।
ਇੰਨਾ ਕੁ ਚਾਹੀਦਾ ਨਾ।
ਜ਼ਰੂਰੀ।
ਇਹ ਚੀਜ਼ਾਂ 52 10 ਤੋਂ ਸ਼ੁਰੂ ਹੋ ਜਾਣੀਆਂ ਚਾਹੀਦੀਆਂ।
ਹਾਂ।
ਤੇ ਜੇ ਫੋਰ ਵੀਲ ਆ
ਜ਼ਰੂਰੀ ਨਹੀਂ, ਥੋੜਾ ਐਡ ਅਪ ਕਰ ਲਵੇ ਏਜੰਸੀ, ਪਿੱਛੋਂ ਐਡ ਅਪ ਕਰਕੇ ਇੰਨੀ ਚੀਜ਼ ਦਵੇ ਕੰਪਨੀ।
ਰੇਟ ਵਧਾ ਦੇਵੇ, ਕੋਈ ਗੱਲ ਨਹੀਂ, ਪਰ
ਉਹ ਰੇਟ ਦਾ ਭੈੜੀ ਹੋਣਾ ਦਾ ਪਹਿਲਾਂ ਹੀ ਵੱਧ ਨਾ, ਰੋਂਦੇ ਤਾਂ ਆ।
ਹਾਂ, ਇਹ ਵੀ
ਵੀ ਜੇ ਉਦੋਂ ਸਾਲਾ 50,000 ਵੀ ਹੋਰ ਚੱਕਤਾ ਤੇ ਜ਼ਿਮੀਂਦਾਰ ਨੇ ਤਾਂ ਮੂੰਹ ਨਹੀਂ ਕਰਨਾ।
ਹਾਂ।
ਲੱਖ, 1.25 ਲੱਖ, 1.5 ਲੱਖ ਤੱਕ ਮਹਿੰਗਾ ਅੱਗੇ ਆਮ ਟਰੈਕਟਰ ਨੂੰ।
ਹਾਂ, ਮਨਦੀਪ ਬਾਈ ਕਹਿੰਦਾ ਹੁੰਦਾ ਸਾਡਾ ਜਿਵੇਂ ਟਰੈਕਟਰ ਮਹਿੰਗਾ ਨਾ, ਸਾਡੇ ਕਿਸਾਨ ਜ਼ਿਮੀਂਦਾਰ ਵੀਰ ਵੀ ਇਹਨੂੰ ਖਰੀਦਣ ਵਾਲਾ ਅੱਡ ਹੀ ਏ। ਕਹਿੰਦਾ ਵੀ ਜਿਹਨੇ ਇਹ ਲੈਣਾ, ਉਹਨੇ ਇਹੀ ਲੈਣਾ।
ਉਹੀ ਲੈਣਾ।
ਇਹ ਗੱਲ ਤੁਹਾਡੀ ਪੱਕੀ ਹੈ, ਜਿਹੜੇ ਜੌਂਡੀਅਰ ਚਲਾਉਂਦੇ ਜੌਂਡੀਅਰ ਲੈਂਦੇ, ਜਿਹੜਾ ਹਾਲੈਂਡ ਚਲਾਉਂਦਾ ਹਾਲੈਂਡ ਹੀ ਲਾਊਗਾ।
ਜਿੰਨਾ ਕਿ ਮੇਰਾ ਤਜਰਬਾ ਏ, ਫੁਰਤੀ ਫਰਤੀ ਤੇ ਬੜਕ ਉਹ ਇਹਦੀ ਆ।
ਉਹ ਇਹਦੀ ਆ ਭਾਜੀ।
ਜੇ ਆਪਾਂ ਚਲਾਉਣਾ ਨਾ ਫਿਰ ਗੱਲ ਉਹ ਆ ਗਈ, ਮਾਲ ਮੂਲ ਖਾ ਕੇ ਸਲੋ ਜਾਂ ਵੀ ਪੀਣਕ ਜੀ ਲਾ ਕੇ ਚਲਾਉਣਾ, ਫਿਰ ਜੌਂਡੀਅਰ।
ਨਵੇਂ ਫਿਰ 60 ਵੀ ਸਹੀ ਆ।
ਤੇ ਬਹਿ ਕੇ ਫੋਨ ਫਾਨ ਸੁਣਨਾ ਨਾ, ਤੇ ਫੇਰ ਜੌਂਡੀਅਰ ਹੀ ਆ।
ਫਿਰ ਜੌਂਡੀਅਰ।
ਚੁੱਪ ਚਪੀਤੇ ਚੱਲੀ ਜਾਂਦਾ ਬਸ।
ਗੱਲ ਉਹਦੀ ਇਹ ਆ, ਭਾਵੇਂ ਉਹਨੂੰ ਤੁਸੀਂ 8 ਘੰਟੇ ਵਾਓ, ਭਾਵੇਂ 10 ਘੰਟੇ ਵਾਓ, ਬੰਦਾ ਥੱਕਦਾ।
ਥੱਕਦਾ ਨਹੀਂ।
ਪਰ ਇੱਕ ਗੱਲ ਆ, ਜਿਹਨੇ ਹਾਲੈਂਡ ਚਲਾ ਲਿਆ ਹਨਾ, ਉਹ ਜੌਂਡੀਅਰ ਦੇ ਤਾਂ ਲੱਗਦਾ ਵੀ ਨੇਸਤੀ ਪੈ ਗਈ ਆ।
ਹਾਂ, ਉਹਨੂੰ ਐ ਲੱਗਦਾ ਯਾਰ ਤੁਰਦਾ ਜਾਣੀਗਾ।
ਤੁਰਦਾ ਜਾਣੀਗਾ। ਰੌਲਾ, ਇਹ ਰੌਲਾ ਬਹੁਤ ਪਾਉਂਦੇ ਆ ਜੀ।
ਹਾਂ, ਇੱਕ ਰੌਲਾ ਪਾਉਂਦੇ, ਇੱਕ ਇਹਦਾ ਰੂਟਰ ਪੰਪ ਇਸ ਸਿਸਟਮ ਦੇ ਆ ਵੀ ਇਹ ਵੱਧ ਆ।
ਵੱਧ ਆ।
ਇੱਥੇ ਬੰਦਾ
ਉਹ ਗੁੰਮ ਸੁੰਮ ਜਿਹਾ ਵੀ ਉਹ ਵਾਧਾ ਵੀ ਉਵੇਂ ਦਾ ਤੇ ਬੰਦ ਵੀ ਉਵੇਂ ਦਾ ਹੀ ਆ।
ਗੁੰਮ ਬੰਦ ਹੀ ਉਵੇਂ ਦਾ।
ਮੈਨੂੰ ਕਈ ਜ਼ਿਮੀਂਦਾਰ ਵੀਰ ਫੋਨ ਕਰਦੇ ਹੁੰਦੇ ਆ ਵੀ RanJodh, ਟਰੈਕਟਰ ਲੈਣਾ, ਤੂੰ ਬਾਹਰ ਅੰਦਰ ਫਿਰਦਾ, ਕਿਹੜਾ ਲਈਏ? ਪਹਿਲਾ ਸਵਾਲ ਤਾਂ ਮੇਰਾ ਇਹੀ ਹੁੰਦਾ ਵੀ ਮੈਂ ਕੋਈ ਐਡਾ ਸਿਆਣਾ ਨਹੀਂ, ਮੈਂ ਵੀ ਵੀਰ ਭਰਾਵਾਂ ਤੋਂ ਐਂ ਨੌਲੇਜ ਇਕੱਠੀ ਕਰਦਾ ਜਿੰਨੀ ਕੁ ਮਿਲਦੀ ਏ। ਉਹ ਮੈਨੂੰ ਕਹਿੰਦੇ ਹੁੰਦੇ ਕਿਹੜਾ ਲਈਏ? ਮੈਂ ਕਹਿੰਦਾ ਨਾ ਵੀ ਜੇ ਤਾਂ ਤੁਸੀਂ ਚਲਾਇਆ ਪਹਿਲਾਂ ਦੂਜਾ ਆਪਣਾ ਇੰਡੀਅਨ ਬ੍ਰਾਂਡ ਕੋਈ ਵੀ, ਹੁਣ ਮੈਂ ਜੇ ਕਿਸੇ ਬ੍ਰਾਂਡ ਦਾ ਨਾਂ ਲਿਆ ਤੇ ਵੀਰ ਭਰਾ ਮੈਨੂੰ ਕਹਿਣਗੇ ਵੀ ਤੂੰ ਕਿਸੇ ਨੂੰ ਮਾੜਾ ਚੰਗਾ ਕਹਿ ਤਾ। ਮਾੜਾ ਚੰਗਾ ਨਹੀਂ, ਸਾਰੇ ਵਧੀਆ ਨੇ।
ਸਾਰੇ ਸਾਰੇ।
ਹਾਂ, ਮੈਂ ਕਹਿੰਦਾ ਨਾ ਜੇ ਤੁਸੀਂ ਇੰਡੀਅਨ ਬ੍ਰਾਂਡ ਚਲਾਇਆ, ਉਹ ਚਲਾ ਕੇ ਜੌਂਡੀਅਰ ਨਹੀਂ ਚੱਲਣਾ।
ਭਾਜੀ, ਉਹਦਾ ਤਾਂ ਗੇਅਰਾਂ ਦਾ ਹੀ ਨਹੀਂ ਪਤਾ ਲੱਗਦਾ ਨਵੇਂ ਬੰਦੇ ਨੂੰ ਵੀ ਹਲ ਕਿਹੜੇ ਗੇਅਰ ਚ ਪਾਉਣੇ। ਆਪਾਂ ਗਿੱਝੇ ਹੋਏ ਪਹਿਲੇ ਹਾਈ ਚ ਗੇਅਰ, ਉਹਦਾ ਤਾਂ ਪਤਾ ਗੇਅਰਾਂ ਦਾ ਹੀ ਨਹੀਂ ਪਤਾ ਲੱਗਦਾ। ABC ਪਹਿਲਾ ਬਹੁਤ ਵੱਡਾ।
ਉਹਦਾ ਪਹਿਲਾ ਹੈ ਹੀ ਬਹੁਤ ਵੱਡਾ। ਕਿਉਂਕਿ ਉਹਨਾਂ ਨੇ ਇੱਧਰ ਚਾਰ ਦੇ ਤੇ ਇੱਧਰ ਤਿੰਨ ਹੀ ਰੱਖੇ ਆ।
ਜੇ ਆਪਾਂ ਕਹੀਏ ਵੀ ਉਹ ਪਹਿਲੇ ਹਾਈ ਚ ਚੱਲ ਜੂਗਾ।
ਉਹਦੇ 'ਚ ਇਹ ਵੀ ਇੱਕ ਥੋੜਾ ਹੈਗਾ ਕਿ ਉਹਨਾਂ ਨੇ ਚੌਥਾ ਗੇਅਰ ਨਹੀਂ ਦਿੱਤਾ। ਜੇ ਤੁਸੀਂ ਫੁੱਲ ਲੋਡ ਤੇ ਟਰਾਲੀ ਆ ਨਾ, ਦੂਜੇ ਤੋਂ ਤੀਜਾ ਪਾਉਂਦੇ ਆ।
ਸੇਮ ਜਿਹੀ ਆ।
ਉਹ ਮਤਲਬ ਫੇਰ ਮੁੜ ਕੇ ਇੱਕਦਮ ਜ਼ਿਆਦਾ ਸਪੀਡ ਲੈ ਲਈ, ਉਹਨੂੰ ਪਹਿਲਾਂ ਦੂਜੇ 'ਚ ਬਹੁਤ ਰੇਸ ਦੇ ਕੇ ਫੇਰ ਤੀਜਾ ਚੱਕੂਗਾ।
ਦੇ ਕੇ ਫਿਰ ਤੀਜਾ ਚੱਕ। ਇੱਕ ਰੌਲਾ ਦੱਸਾਂ ਕੀ ਆ, ਹੁਣ ਆਪਣੇ ਅੱਜ ਕੱਲ੍ਹ ਜੋ ਮੁੰਡੇ ਆ, ਜਿਵੇਂ ਆਪਾਂ ਅੰਕਲ ਜੀ ਨਾਲ ਗੱਲ ਕੀਤੀ ਆ ਮਾਡਰਨ, ਹੁਣ ਇਹਦੇ ਵਿੱਚ ਕੀ ਆ ਵੀ ਆਪਾਂ ਸੱਤ ਦੰਦਿਆਂ ਵਾਲੀ, ਨੌ ਦੰਦਿਆਂ ਵਾਲੀ ਗਰਾਰੀ ਪਾ ਲੈਂਦੇ ਵੀ ਟਾਪ ਗੇਅਰ। ਜੌਨ ਡੀਅਰ 'ਚ ਇਹ ਆਪਸ਼ਨ ਹੈ ਨਹੀਂ, ਉਹਦੇ ਗੇਅਰ ਹੀ ਤਿੰਨ ਆ। ਜੇ ਰੋਡ ਦਾ ਕੰਮ ਲੈਣਾ, ਹਾਲੈਂਡ ਵਾਲੇ ਵੀਰ ਤਾਂ ਪੱਕਾ ਹੀ ਆ ਨਾ ਵੀ ਆਉਂਦੇ ਆ, ਉਹਨਾਂ ਨੇ ਗਰਾਰੀ ਪਵਾ ਦੇਣੀ ਹੈ ਵੀ ਰੋਡ ਤੇ ਓਰੀਜਨਲ 60-70 ਤੇ ਤੁਰਿਆ ਜਾਵੇ।
ਸਹੀ ਗੱਲ।
ਜਿਨ੍ਹਾਂ ਦਾ ਢੋਆ ਢਵਾਈ ਦਾ ਕੰਮ ਆ, ਕਿਉਂਕਿ ਅੱਜ ਕੱਲ੍ਹ ਟਰੈਕਟਰ ਇਕੱਲੇ ਖੇਤੀ ਨੂੰ ਨਹੀਂ ਰਹਿ ਗਏ, ਆਪਾਂ ਕਮਰਸ਼ੀਅਲ ਕੰਮ ਲਈ ਵੀ ਵਰਤਦੇ ਆ।
ਬਹੁਤ ਵਧੀਆ।
ਪਹਿਲਾਂ ਅੰਕਲ ਹੁਣਾਂ ਦੇ ਸਮੇਂ ਕੀ ਹੁੰਦਾ ਸੀ ਵੀ ਹਲ ਵਾਹ ਲਏ, ਸੁਹਾਗਾ ਫੇਰ ਲਿਆ ਅੰਦਰ।
ਬਸ ਜੀ।
ਹੁਣ ਤਾਂ ਟਰੈਕਟਰ ਸੀਜ਼ਨ ਦੇ ਵਿੱਚ ਮੈਨੂੰ ਲੱਗਦਾ ਮਹੀਨਾ ਮਹੀਨਾ ਚੱਲੀ ਜਾਂਦੇ ਆ।
ਚੱਲੀ ਜਾਂਦੇ।
ਚੱਲੀ ਜਾਂਦੇ ਆ।
ਪਹਿਲਾਂ ਤਾਂ ਅੰਕਲ ਮਸਾਂ ਹੀ ਆ ਵੀ ਵਾਹ ਲਈ ਤੇ ਬਸ ਅੰਦਰ ਲਾਤੀ ਹਲ, ਸੁਹਾਗਾ ਬਸ।
ਭਾਜੀ ਹੁਣ ਮਤਲਬ ਉਹ ਐਡਵਾਂਸ।
ਐਡਵਾਂਸ।
ਖੇਤੀ ਵੀ ਐਡਵਾਂਸ ਹੋ ਗਈ ਨਾਲ।
ਹੁਣ 1.5-2 ਮਹੀਨੇ ਤੇ ਚੱਲਦੇ ਰਹਿੰਦੇ, 1.5-2 ਮਹੀਨੇ ਸੀਜ਼ਨ ਲੱਗ ਹੀ ਜਾਂਦਾ ਜੀ।
ਗਰਾਰੀਆਂ ਬਦਲਣ ਦੇ ਵਿੱਚ ਫਗਵਾੜਾ ਏਰੀਆ ਗਾਂਹ ਆ ਸਾਰਿਆਂ ਦਾ। ਉਹ ਦੌੜਾਂ ਧਾੜਾਂ, ਟੂ ਚੇਨ, ਉਹ ਕੰਮ ਉਹ ਜ਼ਿਆਦਾ ਕਰਦੇ।
ਉਹ ਅੱਗੇ ਆ, ਹੁਣ ਸਾਰੇ ਹੀ ਅੱਗੇ ਆ ਵੈਸੇ ਤਾਂ। ਜਿਹਨੂੰ ਮਰਜ਼ੀ ਹੱਥ ਲਾ ਲਾ, ਉਹੀ ਕਹਿੰਦਾ ਮੈਂ ਮੋਡੀਫਾਈ ਕਰਦਾ।
ਹਾਂ।
ਆ ਜਾ ਹੁਣ ਅੱਗੇ ਚੱਲਦੇ ਆਂ ਆਪਾਂ।
ਹੁਣ ਕਹਿੰਦੇ ਘਰ ਘਰ ਜੱਗਾ ਬੌਸ ਆ।
ਹਾਂ, ਬੌਸ, ਬੌਸ ਤਾਂ ਫਿਰ ਬੌਸ ਹੀ ਹੈ ਨਾ। ਜੱਗਾ ਬੌਸ ਨਹੀਂ ਕਿਸੇ ਨੇ ਬਣ ਜਾਣਾ।